ਬਸ ਕਰ ਵੇ, ਇਹਦੀ ਮੈਂ ਰਗ ਰਗ ਤੋਂ ਵਾਕਫ ਹਾਂ। ਜੇ ਤੁਹਾਨੂੰ ਇਹ ਗੱਲ ਕਹਿੰਦੀ ਆ ਨਾ ਵੀ ਜਿਹੜੀ ਸਾਨੂੰ ਕੁੜੀ ਪਸੰਦ ਹੈ ਉਹ ਡਿੰਪਲ ਨੂੰ ਵੀ ਪਸੰਦ ਹੈ, ਤਾਂ ਪੁੱਤ ਇਹਦੀਆਂ ਗੱਲਾਂ ਤੇ ਯਕੀਨ ਨਾ ਕਰਿਓ।
ਕਿਉਂ ਬੋਲਣ ਲੱਗ ਜਾਨੀ ਐ? ਮੈਂ ਤੈਨੂੰ ਕੀ ਕਹਤਾ ਹੁਣ?
ਤੈਂ ਤਾਂ ਮੈਨੂੰ ਨਹੀਂ ਕੁਛ ਕਿਹਾ, ਆ ਲੋਕ ਤਾਂ ਬਥੇਰਾ ਕੁਛ ਕਹਿੰਦੇ ਆ, ਸਾਰਾ ਪਿੰਡ ਥੂ ਥੂ ਕਰਦਾ ਤੇਰੇ ਤੇ।
ਉਹ ਤੂੰ ਫਿਕਰ ਨਾ ਕਰ, ਸਾਰਾ ਕੁਝ ਸੋਚਿਆ ਹੋਇਆ ਮੈਂ। ਦਾਜ ਦਹੇਜ ਸਾਰਾ ਕੁਝ ਦੇਵਾਂਗੇ, ਪਰ ਦੇਵਾਂਗੇ ਉਦੋਂ ਜਦੋਂ ਜਸ਼ਨ ਉਹਨਾਂ ਦੇ ਘਰੇ ਚਲੀ ਜਾਊਗੀ।
ਨਾ ਕਿਹੜਾ ਵੇਲਾ ਹੋ ਗਿਆ ਤੈਨੂੰ ਘਰੋਂ ਨਿਕਲੀ ਨੂੰ? ਮਾੜੀ ਮੋਟੀ ਸੰਗ ਸ਼ਰਮ ਮੰਨ ਲਿਆ ਕਰ, ਟਾਈਮ ਨਾਲ ਘਰੇ ਵੜ ਜਿਆ ਕਰ, ਵੇਲਾ ਦੇਖ ਲਿਆ ਕਰ ਵੀ ਕੀ ਹੋ ਗਿਆ।
ਨਾ ਮੈਂ ਕਿਹੜਾ ਕਿਤੇ ਹੋਰ ਗਈ ਸੀ, ਪਿੰਡ 'ਚ ਕਿਸੇ ਕੋਲੇ ਕੰਮ ਹੀ ਗਈ ਸੀ।
ਨਾ ਇਹੋ ਜਿਹੇ ਪਿੰਡ 'ਚ ਤੈਨੂੰ ਕਿਹੜੇ ਕੰਮ ਪੈਣ ਲੱਗ ਗਏ ਜਿਹੜਾ ਤੂੰ ਮੈਨੂੰ ਨਹੀਂ ਦੱਸ ਸਕਦੀ ਹੈਗੀ? ਮੈਂ ਕਰਿਆ ਆਉਂਦੀ ਕੰਮ ਤੇਰਾ।
ਕੋਈ ਨਹੀਂ ਮਾਤਾ, ਜਿਹੜਾ ਮੇਰਾ ਕੰਮ ਸੀ ਨਾ, ਜਦੋਂ ਉਹ ਹੋਊਗਾ ਉਦੋਂ ਮੈਂ ਤੈਨੂੰ ਦੱਸ ਦੂੰਗੀ ਵੀ ਕਿਹੜਾ ਕੰਮ ਸੀ।
ਅੱਛਾ, ਹੁਣ ਕੰਮਾਂ ਦੀਆਂ ਵੀ ਮੈਥੋਂ ਚੋਰੀਆਂ। ਮੇਰੀ ਗੱਲ ਸੁਣ ਲੈ, ਅੱਜ ਤਾਂ ਮੈਥੋਂ ਬਿਨਾਂ ਪੁੱਛੇ ਬਾਗੀ, ਜੇ ਅੱਗੇ ਤੋਂ ਪੈਰ ਵੀ ਬਾਹਰ ਪੱਟਿਆ ਨਾ ਤਾਂ ਹਿਸਾਬ ਲਾ ਲਈ ਤੇਰਾ ਕੀ ਹਾਲ ਕਰੂੰ।
ਨਾ ਮੇਰੀ ਗੱਲ ਸੁਣ ਮੰਮੀ, ਮੇਰੇ ਤੇ ਤਾਂ ਤੂੰ ਚੜ ਕੇ ਆ ਜਾਨੀ ਆ, ਹੈ ਮੇਰੇ ਸਿਰ ਚੜੀ ਰਹਿਨੀ ਆ ਸਾਰਾ ਦਿਨ। ਉਹ ਜਿਹੜਾ ਮੁੰਡਾ ਤੇਰਾ ਸਵੇਰ ਤੋਂ ਨਿਕਲਦਾ ਸ਼ਾਮ ਤੱਕ ਘਰੇ ਨਹੀਂ ਵੜਦਾ, ਉਹਦਾ ਵੀ ਇਹ ਤਾਂ ਪਤਾ ਲੈ ਲਿਆ ਕਰ ਵੀ ਕਿੱਥੇ ਹੈਗਾ ਕਿੱਥੇ ਨਹੀਂ।
ਤੈਂ ਦੱਸ ਮੁੰਡੇ ਤੋਂ ਕੀ ਲੈਣਾ ਹੈ? ਨਾਲੇ ਤੂੰ ਹੀ ਕਹਿਣੀ ਹੁੰਨੀ ਐ ਵੀ ਜੇ ਘਰੇ ਰਹੂਗਾ ਤਾਂ ਤੈਨੂੰ ਹੀ ਦੁਖੀ ਕਰੂਗਾ।
ਮੈਨੂੰ ਤਾਂ ਤੇਰਾ ਲਾਡਲਾ ਘਰੇ ਰਹਿ ਕੇ ਜਿਹੜਾ ਦੁਖੀ ਕਰਦਾ ਕਰਦਾ ਹੀ ਆ, ਹੁਣ ਤਾਂ ਪਿੰਡ ਵਾਲੇ ਵੀ ਦੁਖੀ ਹੋ ਗਏ ਉਹਦੇ ਤੋਂ।
ਕਿਉਂ, ਹੁਣ ਇਹੋ ਜਿਹਾ ਕੀ ਹੋ ਗਿਆ ਜਿਹੜੇ ਪਿੰਡ ਵਾਲੇ ਵੀ ਦੁਖੀ ਹੋ ਗਏ ਉਹ ਤੋਂ?
ਜਗੀਰੋ ਤਾਈ ਦੀ ਨੂੰਹ ਮਿਲੀ ਸੀ, ਕਹਿੰਦੀ ਭਾਈ ਆਪਦੇ ਤਾਰੀ ਨੂੰ ਆਪਦੇ ਹੱਥ ਵਸ ਰੱਖਿਆ ਕਰ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦੀ ਹੁਣ ਤਾਂ ਸੌ ਸੌ ਪੰਜਾਹ ਪੰਜਾਹ ਕੇ ਮੰਗਣ ਲੱਗ ਗਿਆ ਲੋਕਾਂ ਦੇ ਘਰੋਂ ਘਰੀ।
ਬੂ ਮੈਂ ਮਰ ਜਾ, ਹੁਣ ਇਹ ਐ ਲੋਕਾਂ ਦੇ ਘਰੋਂ ਵੀ ਪੈਸੇ ਮੰਗਣ ਲੱਗ ਗਿਆ। ਇਹਨੇ ਤਾਂ ਕੰਜਰ ਨੇ ਮੈਂ ਜਮਾਂ ਨਹੀਂ ਕਿਸੇ ਪਾਸੇ ਜਾਣ ਜੋਗੀ ਛੱਡੀ।
ਭਾਈ ਜਿਉਣ ਜੋਗਾ ਕਾਹਦਾ ਛੱਡਣਾ ਸੀ, ਜੇ ਸ਼ੁਰੂ ਤੋਂ ਚੰਡ ਕੇ ਰੱਖਿਆ ਹੁੰਦਾ ਨਾ ਆਹ ਨੌਬਤ ਨਹੀਂ ਆਉਣੀ ਸੀ।
ਚੱਲ ਕੋਈ ਨਹੀਂ, ਆ ਲੈਣ ਦੇ ਅੱਜ ਇਹਨੂੰ ਘਰੇ, ਇਹਨੂੰ ਤਾਂ ਮੈਂ ਦੱਸਦੀ ਆ ਵੀ ਲੋਕਾਂ 'ਚ ਜਲੂਸ ਕਿਵੇਂ ਕੱਢੀਦਾ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਮੰਮੀ, ਹਜੇ ਤੱਕ ਤਾਂ ਤੂੰ ਜਿਉਂਦੀ ਆ, ਸਾਡਾ ਰਾੜਾ ਵੀੜਾ ਚੱਲੀ ਆਉਂਦਾ, ਜੇ ਕਿਤੇ ਤੈਨੂੰ ਕੁਝ ਹੋ ਗਿਆ ਅਸੀਂ ਤਾਂ ਸੜਕਾਂ ਤੇ ਆ ਜਾਂਗੇ, ਕਾਸੇ ਜੋਗੇ ਨਹੀਂ ਬਚਣਾ।
ਨਹੀਂ ਚੱਲ ਬੱਸ ਕਰ, ਤੂੰ ਵੀ ਨਾ ਗਾਹਾਂ ਸੱਤ ਪੌੜੀਆਂ ਚੜ ਜਾਂਦੇ ਆ, ਜਾਂ ਕੰਮ ਨੂੰ ਹੱਥ ਪਾ ਲਾ ਕਿਸੇ ਨੂੰ।
ਬਸ ਇੱਕ ਮੈਨੂੰ ਸੁਣਾਉਣਾ ਆਉਂਦਾ ਤੈਨੂੰ, ਜੇ ਕਿਤੇ ਆਈ ਉਹਨੂੰ ਸੁਣਾਉਂਦੀ ਨਾ ਤਾਂ ਅੱਜ ਨੂੰ ਉਹ ਹੱਥੋਂ ਨਾ ਨਿਕਲਿਆ ਹੁੰਦਾ ਤੇਰੇ।
ਹੁਣ ਤੁਰ ਜਾ। ਹੂੰ, ਜਦੋਂ ਬੋਲੂ ਮੈਨੂੰ ਹੀ ਪੁੱਠਾ ਬੋਲੂ। ਲੈ ਭਲਾ ਕਿਹੜੀ ਜੀ ਮਾਂ ਦਾ ਜੀ ਕਰਦਾ ਹੈ ਵੀ ਉਹਦਾ ਪੁੱਤ ਨਸ਼ਿਆਂ ਤੇ ਲੱਗੇ? ਇਹਨੂੰ ਕਿਹੜਾ ਸ਼ਰਮ ਹੈ। ਹੂੰ।
ਇਹ ਬੁੜੀ ਜੀ ਵਧੀਆ ਏ, ਜਿਹੜਾ ਤਾਂ ਬੰਦਾ ਸਹੀ ਹੈ ਉਹਨੂੰ ਸੁਣਾਈ ਜਾਊਗੀ, ਜਿਹੜਾ ਜਮਾਂ ਗਲਤ ਆ ਉਹਨੂੰ ਕੁਝ ਬੋਲਦੀ ਨਹੀਂ ਹੈਗੀ।
ਚਾਹ ਲੈ ਲਓ। ਕਿੱਥੇ ਖੋਏ ਹੋ?
ਕਿਤੇ ਨਹੀਂ ਖੋਇਆ।
ਕੀ ਸੋਚੀ ਜਾਂਦੇ ਹੋ ਕਾਦੇ ਇਕੱਲੇ ਬੈਠੇ?
ਸੋਚਣਾ ਕੀ ਹੈ ਜਸ਼ਨ ਦੀ ਮਾਂ, ਜਿੱਦਾਂ ਦਾ ਮੈਂ ਜਸ਼ਨ ਦਾ ਰਿਸ਼ਤਾ ਕਰਕੇ ਆਇਆ ਨਾ, ਮੇਰੇ ਮਨ ਦੇ ਵਿੱਚ ਇੱਕ ਅਜੀਬ ਤਰ੍ਹਾਂ ਦਾ ਡਰ ਜਾ ਬੈਠ ਗਿਆ।
ਡਰ ਬਹਿ ਗਿਆ? ਭਲਾ ਕਿਤੇ ਇਹੀ ਡਰ ਤਾਂ ਨਹੀਂ ਵੀ ਜਸ਼ਨ ਛੱਡ ਕੇ ਵਗ ਜੂਗੀ ਤੇ ਕੁੜੀ ਬਿਨਾਂ ਰਹਾਂਗੇ ਕਿਵੇਂ?
ਨਹੀਂ ਨਹੀਂ, ਇਹ ਡਰ ਨਹੀਂ, ਧੀਆਂ ਨੇ ਤਾਂ ਇੱਕ ਦਿਨ ਆਪਣੇ ਘਰ ਜਾਣਾ ਹੀ ਹੁੰਦਾ ਹੈ।
ਫਿਰ ਡਰ ਕਾਹਦਾ ਹੋ ਗਿਆ, ਮੈਨੂੰ ਇਹ ਤਾਂ ਦੱਸੋ। ਕਾਦੇ ਸੋਚੀ ਜਾਂਦੇ ਹੋ ਇਕੱਲੇ ਬੈਠੇ?
ਨਾ ਮੈਂ ਕੀ ਸੋਚਣਾ, ਮੈਂ ਤਾਂ ਇਹੀ ਸੋਚਦਾ ਹਾਂ ਵੀ ਜਿਸ ਮੁੰਡੇ ਨਾਲ ਮੈਂ ਜਸ਼ਨ ਨੂੰ ਵਿਆਹੁਣ ਲੱਗਿਆ, ਕਿ ਉਹ ਆਪਣੀ ਜਸ਼ਨ ਦੀ ਰਾਖੀ ਵੀ ਕਰ ਲੂਗਾ।
ਜਸ਼ਨ ਦੀ ਰਾਖੀ? ਨਾ ਜਸ਼ਨ ਦੇ ਡੈਡੀ, ਇਹ ਕਈਆਂ ਜਿਹੀਆਂ ਗੱਲਾਂ ਕਰਦੇ ਹੋ ਤੂੰ? ਜਸ਼ਨ ਦੀ ਰਾਖੀ ਰੱਖਣ ਦੀ ਕੀ ਲੋੜ ਪੈ ਗਈ?
ਉਹ ਗੱਲ ਇਹ ਹੈ ਵੀ ਜਿੱਥੇ ਮੈਂ ਆਪਣੇ ਜਸ਼ਨ ਦਾ ਰਿਸ਼ਤਾ ਕਰਕੇ ਆਇਆ ਨਾ, ਬਾਕੀ ਤਾਂ ਸਾਰਾ ਟੱਬਰ ਸਾਊ ਹੈ, ਪਰ ਜਿਹੜੀ ਜਸ਼ਨ ਦੀ ਜਠਾਣੀ ਹੈ ਉਹ ਮੈਨੂੰ ਥੋੜ੍ਹੀ ਜਿਹੀ ਤੇਜ਼ ਲੱਗੀ।
ਤੇਜ਼ ਲੱਗੀ? ਸੋਨੂੰ ਉਹ ਤੇਜ਼ ਕਿਉਂ ਲੱਗੀ, ਮੈਨੂੰ ਵੀ ਦੱਸੋ ਕੁਛ।
ਜੇ ਹੁਣ ਮੁੰਡੇ ਦੀ ਮਾਂ ਦੀ ਸੁਣਦੇ ਆ ਤਾਂ ਉਹ ਆਪਦੀ ਜਗ੍ਹਾ ਤੇ ਵੀ ਸਹੀ ਹੈ, ਕਿਉਂਕਿ ਜਦੋਂ ਅਸੀਂ ਰਿਸ਼ਤਾ ਵੇਖਣ ਬੈਠੇ ਸੀ ਉਹ ਸਾਨੂੰ ਵੀ ਬਥੇਰਾ ਕੌੜਾ ਬੋਲੀ ਸੀ।
ਲੈ ਫਿਰ ਤੁਸੀਂ ਰਿਸ਼ਤਾ ਕਿਉਂ ਕਰਕੇ ਆਏ ਉੱਥੇ? ਨਾ ਇਹ ਸੋਨੂੰ ਕਿਹੜਾ ਐਡੀ ਕੋਈ ਜ਼ਬਰਦਸਤੀ ਸੀ।
ਉਹ ਜਸ਼ਨ ਦੀ ਮਾਂ, ਮੈਨੂੰ ਘਰ-ਬਾਰ ਤੇ ਮੁੰਡਾ ਬਹੁਤ ਚੰਗੇ ਲੱਗੇ, ਇਸ ਕਰਕੇ ਮੈਂ ਰਿਸ਼ਤੇ ਨੂੰ ਨਾ ਹੀ ਨਹੀਂ ਕਰ ਸਕਿਆ।
ਚੱਲ ਜੇ ਹੁਣ ਰਿਸ਼ਤੇ ਨੂੰ ਹਾਂ ਕਰ ਹੀ ਦਿੱਤੀ, ਫਿਰ ਹੁਣ ਡਰਨਾ ਵੀ ਕਾਹਦਾ? ਨਾਲੇ ਆਪਣੀ ਜਸ਼ਨ ਇੰਨੀ ਕਮਜ਼ੋਰ ਨਹੀਂ ਕਿ ਉਹ ਕਿਸੇ ਤੋਂ ਡਰ ਕੇ ਰਹੂਗੀ।
ਹੂੰ ਐਂ ਤਾਂ ਖੈਰ ਮੁੰਡੇ ਦੀ ਮਾਂ ਨੇ ਵੀ ਮੈਨੂੰ ਕਹਿਤਾ ਸੀ ਵੀ ਅਸੀਂ ਤੁਹਾਡੀ ਕੁੜੀ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ।
ਚਲੋ ਉਹ ਤਾਂ ਠੀਕ ਹੈ, ਪਰ ਮੈਨੂੰ ਐਂ ਦੱਸੋ ਵੀ ਜਿਹੜਾ ਮੁੰਡੇ ਦਾ ਵੱਡਾ ਭਰਾ ਹੈ ਉਹ ਕਿਵੇਂ ਦਾ ਹੈ?
ਉਹਦਾ ਤਾਂ ਵਿਚਾਰੇ ਦਾ ਚਾਬੀ ਵਾਲੇ ਖਿਡੌਣੇ ਵਾਲਾ ਹਾਲ ਹੈ, ਸੁਣਦਾ ਮਾਂ ਦੀ ਵੀ ਹੈ ਤੇ ਘਰ ਵਾਲੀ ਦੀ ਵੀ ਹੈ, ਜਿੱਧਰੋਂ ਚਾਬੀ ਭਰੀ ਜਾਂਦੀ ਹੈ ਉਧਰ ਨੂੰ ਹੋ ਲੈਂਦਾ। ਉਹ ਲੱਗਿਆ ਮੈਨੂੰ ਸਾਊ ਵੀ ਹੈ ਵਿਚਾਰਾ।
ਚੱਲ ਕੋਈ ਨਾ, ਜੇ ਰਿਸ਼ਤਾ ਕਰ ਹੀ ਆਏ ਤਾਂ ਹੁਣ ਛੋਟੀਆਂ-ਛੋਟੀਆਂ ਗੱਲਾਂ ਦਾ ਬੋਝ ਨਾ ਪਾਓ।
ਹੂੰ
ਨਾਲੇ ਅੱਜ ਕੱਲ੍ਹ ਤਾਂ ਲੋਕ ਮੁੰਡਿਆਂ ਦਾ ਸੱਚ ਲੁਕੋ ਲੈਂਦੇ ਆ, ਨਸ਼ਾ ਪੱਤਾ ਕਰਦੇ ਆ ਬਥੇਰੇ। ਇਹ ਤਾਂ ਫਿਰ ਵੀ ਭਰਜਾਈ ਦੀ ਗੱਲ ਹੈ ਮੁੰਡੇ ਦੀ ਦੀ ਅਗਲੇ ਨੇ ਸੱਚ ਤਾਂ ਦੱਸਿਆ ਨਾ।
ਹੂੰ ਉਹ ਤਾਂ ਠੀਕ ਹੈ। ਨਾਲੇ ਵਿਚੋਲਾ ਕਹਿੰਦਾ ਸੀ ਵੀ ਜਿਹੜੇ ਮੁੰਡੇ ਨੂੰ ਆਪਣੇ ਜਸ਼ਨ ਦਾ ਰਿਸ਼ਤਾ ਹੋਇਆ ਉਹਨੇ ਬਾਹਰ ਜਾਣਾ, ਤਾਂ ਬਾਹਰ ਚਲਾ ਗਿਆ ਫਿਰ ਤਾਂ ਜਸ਼ਨ ਨੂੰ ਡਰ ਹੀ ਕੋਈ ਨਹੀਂ, ਤੇ ਜੇ ਬਾਹਰ ਨਾ ਵੀ ਗਿਆ ਤਾਂ ਫਿਰ ਆਪਾਂ ਜਸ਼ਨ ਨੂੰ ਚੁਕੰਨੀ ਕਰਕੇ ਭੇਜਾਂਗੇ।
ਉਹ ਤਾਂ ਠੀਕ ਹੈ, ਬਸ ਕਰੋ, ਜਸ਼ਨ ਆਉਂਦੀ ਹੈ, ਐਵੇਂ ਨਾ ਉਹਦੇ ਸਾਹਮਣੇ ਇੰਨੀਆਂ ਜਿਹੀਆਂ ਗੱਲਾਂ ਕਰੋ। ਨਾਲੇ ਨਵੇਂ ਨਵੇਂ ਰਿਸ਼ਤੇ ਨੇ, ਪਹਿਲਾਂ ਹੀ ਜਵਾਕ ਦੇ ਮਨ 'ਚ ਖਟਾਸ ਭਰ ਜੂ।
ਹੂੰ ਇਹ ਗੱਲ ਠੀਕ ਹੈ।
ਮੰਮੀ ਪਾਪਾ, ਤੁਸੀਂ ਇੱਥੇ ਬੈਠੇ ਹੋ, ਮੈਂ ਨਾ ਤੁਹਾਨੂੰ ਸਾਰੇ ਘਰ 'ਚ ਲੱਭਿਆ ਹੀ।
ਨਾ ਤੈਨੂੰ ਕੀ ਕੰਮ ਪੈ ਗਿਆ ਹੁਣ ਸਾਡੇ ਤਾਈਂ?
ਪਾਪਾ, ਮੈਨੂੰ ਨਾ ਕੰਮ ਸੀ ਇੱਕ ਛੋਟਾ ਜਿਹਾ।
ਕੰਮ ਤਾਂ ਮੈਂ ਦੱਸ ਦਿੰਦੀ ਹਾਂ ਕੀ ਹੈ। ਪੈਸੇ ਲੈਣੇ ਹੋਣੇ, ਕੁਝ ਖਰੀਦ ਕੇ ਲਿਆਉਣਾ ਹੋਣਾ ਬਾਜ਼ਾਰ 'ਚ।
ਹਾਏ ਮੰਮੀ ਤਾਂ ਕਿੰਨੀ ਚੰਗੀ ਆ। ਮੰਮੀ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੈਨੂੰ ਮੇਰੇ ਮਨ ਦੀ ਗੱਲ ਕਿਵੇਂ ਪਤਾ ਲੱਗ ਜਾਂਦੀ ਆ ਬਿਨਾਂ ਬੋਲੇ?
ਜਦੋਂ ਪੁੱਤ ਤੂੰ ਛੋਟੀ ਸੀ ਨਾ, ਪੁੱਛ ਕੇ ਦੇਖ ਤੇਰੇ ਪਾਪਾ ਨੂੰ, ਜਦੋਂ ਤੂੰ ਰੋਂਦੀ ਹੁੰਦੀ ਤੇਰੇ ਪਾਪਾ ਕਹਿੰਦੇ ਹੁੰਦੇ ਵੀ ਇਹਦੀ ਮਾਂ ਨੂੰ ਪਤਾ ਹੋਣਾ ਕੀ ਚੀਜ਼ ਚਾਹੀਦੀ ਹੈ, ਤੇ ਮੈਨੂੰ ਨਾ ਪਤਾ ਲੱਗ ਜਾਂਦਾ ਮੇਰੀ ਧੀ ਨੂੰ ਕੀ ਚਾਹੀਦਾ ਹੁਣ।
ਮੰਮੀ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਉਸ ਘਰ 'ਚ ਮੈਂ ਤੁਹਾਡੇ ਬਿਨਾਂ, ਦੋਨਾਂ ਬਿਨਾਂ ਕਿਵੇਂ ਰਹੂੰਗੀ ਪਾਪਾ?
ਉਹ ਕੋਈ ਨਹੀਂ ਪੁੱਤ, ਤੇਰਾ ਸਹੁਰਾ ਘਰ ਕਿਹੜਾ ਬੜੀ ਦੂਰ ਹੈ, ਇੱਕ ਪਿੰਡ ਛੱਡ ਕੇ ਨਾਲ ਤਾਂ ਹੈਗਾ। ਜਦੋਂ ਜੀ ਕੀਤਾ ਫੋਨ ਕਰ ਲਿਆ। ਹੁਣ ਦੱਸ ਕਿੰਨੇ ਪੈਸੇ ਚਾਹੀਦੇ?
ਲੈ ਪੁੱਛ ਕੇ ਪੈਸੇ ਦਿਓਗੇ ਤੁਸੀਂ? ਜਿੰਨੇ ਮੰਗਦੀ ਆ ਉਹਨੇ ਦਿਓ।
ਕਮਾਲ ਹੋ ਗਈ ਜੀ ਜਸ਼ਨ, ਤੇਰੇ ਵਿਆਹ ਦਾ ਤੈਨੂੰ ਫਾਇਦਾ ਬਹੁਤ ਹੋ ਗਿਆ। ਪਹਿਲਾਂ ਜਦੋਂ ਤੂੰ ਪੈਸੇ ਮੰਗਦੀ ਸੀ ਤਾਂ ਤੇਰੀ ਮਾਂ ਕਹਿੰਦੀ ਸੀ ਇੰਨੇ ਪੈਸੇ ਕਿਉਂ ਦੇਈ ਜਾਂਦਾ ਇਹਨੂੰ, ਤੇ ਜੇ ਹੁਣ ਮੈਂ ਘੱਟ ਦਿੰਦਾ ਹੈ ਤਾਂ ਤੇਰੀ ਮਾਂ ਕਹਿੰਦੀ ਵੀ ਕੁੜੀ ਨੂੰ ਵੱਧ ਪੈਸੇ ਦਿਓ।
ਇਹ ਗੱਲ ਤਾਂ ਹੈ ਡੈਡੀ।
ਆ ਲੈ, ਜਿੰਨੇ ਮਰਜ਼ੀ ਰੱਖ ਲੈ।
ਪਾਪਾ, ਇੰਨੇ ਕ ਇਹ ਤਾਂ ਇੱਕ ਦੁਕਾਨ ਤੇ ਹੀ ਲੱਗ ਜਾਣੇ ਆ।
ਉਹ ਕੋਈ ਨਹੀਂ ਮੇਰਾ ਸ਼ੇਰ, ਤੂੰ ਐਂ ਕਰ, ਜਿਹੜਾ ਖਰੀਦਣਾ ਉੱਥੋਂ ਸਮਾਨ ਖਰੀਦ ਲਈ, ਜੇ ਘਟਣ ਵਧਣ ਲੱਗੇ ਨਾ ਤੂੰ ਮੈਨੂੰ ਫੋਨ ਕਰ ਦੀ, ਮੈਂ ਤੇਰੇ ਅਕਾਊਂਟ 'ਚ ਪਾ ਦੂੰਗਾ, ਉੱਥੋਂ ਕਢਾ ਕੇ ਉਹਨੂੰ ਦੇ ਦੀ।
ਚਲੋ ਠੀਕ ਹੈ ਪਾਪਾ, ਫਿਰ ਐਵੇਂ ਕਰ ਲੈਂਦੇ ਆ।
ਚਲੋ ਠੀਕ ਆ, ਮੈਂ ਵੀ ਖੇਤ ਜਾਵਾਂ ਮਾੜਾ ਜਿਹਾ।
ਤੁਸੀਂ ਬੈਠੋ ਘਰੇ, ਕੁੜੀ ਨੂੰ ਲੈ ਕੇ ਜਾਣ ਦਿਓ ਸਕੂਟਰੀ, ਕਿੱਥੇ ਬੱਸਾਂ 'ਚ ਧੱਕੇ ਖਾਂਦੀ ਫਿਰੂਗੀ ਹੁਣ।
ਲੈ ਦੇਖ ਲੈ ਜਸ਼ਨ, ਹੈਂ ਤੇਰੀ ਮਾਂ ਤੇਰੇ ਵਿਆਹ ਕਰਕੇ ਤੇਰਾ ਜ਼ਿਆਦਾ ਫਿਕਰ ਕਰਨ ਲੱਗ ਗਈ ਹੈ।
ਲੈ ਫਿਕਰ ਵੀ ਕਿਉਂ ਨਾ ਕਰਾਂ, ਕੱਲੀ ਕੱਲੀ ਧੀ ਹੈ, ਮੇਰੇ ਜਿਗਰ ਦਾ ਟੁਕੜਾ ਹੈ। ਚੱਲ ਨਾਲੇ ਹੁਣ ਤੁਸੀਂ ਤਾਂ ਪਿਓ ਧੀ ਇੱਥੇ ਹੀ ਆਥਣ ਕਰ ਦੇਣਾ, ਛੇਤੀ ਜਾ ਜਾ ਪੁੱਤ, ਧਿਆਨ ਨਾਲ ਮੁੜਿਆ ਹੀ ਚੰਗਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਕੰਮ ਕਰੋ, ਰੋਟੀ ਪਾਣੀ ਬਣਾ ਕੇ ਰੱਖੋ, ਮੈਂ ਆਉਂਦੀ ਹਾਂ।
ਹਾਂ
ਕੋਈ ਨਾ ਕੋਈ ਨਾ।
ਹਾਂ।
ਓਏ ਤੂੰ ਕਿਵੇਂ ਗੱਡੀ ਸਾਫ਼ ਕਰੀ ਜਾਂਦਾ?
ਕੀ? ਮੈਂ ਤਾਂ ਸੁਨਾਮ ਜਾ ਕੇ ਆਉਣਾ, ਤੂੰ ਕਿਵੇਂ ਖੋਜਲੀ ਜਾਂਦਾ ਇਹਦੇ ਨਾਲ?
ਓਏ ਯਾਰ ਖੋਲਦਾ ਤੀ, ਇਹ ਖਰਾਬ ਹੋ ਗਈ ਯਾਰ।
ਫਿਰ ਐਂ ਖੁੱਲੂ ਇਸ਼ੂ ਯਾਰ ਇਹ।
ਹੂੰ
ਇੱਥੇ ਰੈਂਚ ਲੱਗਦਾ ਇਹਦੇ, ਰੈਂਚ ਰੂੰਚ ਚੱਕ ਲਿਆ ਕੋਈ?
ਹਾਂ ਓਏ ਹਾਂ, ਤੇਰੀ ਗੱਲ ਸਿਆਣੀ ਹੈ, ਕਦੇ ਕਦੇ ਸਿਆਣੀ ਗੱਲ ਕਰ ਜਾਂਦਾ ਤੂੰ।
ਜੱਸ ਕਰਤਾ ਫਿਰ ਤੂੰ ਆਪਦੇ ਸਹੁਰੇ ਫੋਨ ਵੀ ਮੁੰਡਾ ਤਾਂ ਕੁੜੀ ਦੇਖਣ ਆ ਰਿਹਾ।
ਭਾਬੀ, ਮੈਂ ਆਪ ਤੋਂ ਫੋਨ ਕਰਦਾ ਸੋਹਣਾ ਲੱਗਦਾ? ਤੂੰ ਫੋਨ ਕਰ, ਤੂੰ ਕਹਿ ਵੀ ਮੈਂ ਮੁੰਡੇ ਦੀ ਵੱਡੀ ਭਰਜਾਈ ਹੋਣ ਦੇ ਨਾਤੇ ਕੁੜੀ ਨੂੰ ਨਿਗਾਹ ਥਾਂ ਹੀ ਕੱਢਣਾਗਾ। ਮੈਂ ਫੋਨ ਕਿਵੇਂ ਕਰਾਂ, ਤੂੰ ਆਪੇ ਦੱਸ ਮੈਨੂੰ।
ਓਏ ਵੱਡਿਆ ਸ਼ਕੀਨਾ, ਤੂੰ ਪਹਿਲਾਂ ਇਹ ਦੱਸ ਓਏ, ਤੇਰੀ ਕਿਤੇ ਕੁੜੀ ਨਾਲ ਪਹਿਲਾਂ ਤਾਂ ਨਹੀਂ ਕੋਈ ਅੱਖ ਅੱਖ ਮਟੱਕਾ ਦੀ ਓਏ? ਹੈ ਚੁੱਪ ਚਪੀਤੇ ਰਿਸ਼ਤਾ ਕਰਾ ਲਿਆ, ਕਿਤੇ ਪਹਿਲੀ ਚੋਲ ਮੋਲ ਹੋਵੇ।
ਉਹ ਲੈ ਯਾਰ, ਮੇਰੇ ਕੋਲ ਇਹ ਕੰਮਾਂ ਦਾ ਕਿੱਥੇ ਟਾਈਮ ਇਸ਼ੂ, ਤੈਨੂੰ ਪਤਾ ਹੀ ਆ।
ਹੈਂ
ਮੈਂ ਕੋਈ ਅੱਖ ਮਟੱਕਾ ਨਹੀਂ ਕਰਦਾ ਰਿਹਾ।
ਚੱਲ ਤੂੰ ਐਂ ਦੱਸ ਦੇ, ਕੁੜੀ ਪਹਿਲਾਂ ਦੇਖੀ ਹੋਈ ਐ ਤੂੰ?
ਉਹ ਦੇਖੀ ਆ ਭਾਬੀ, ਇੱਕ ਵਾਰ ਮੈਂ ਦੇਖੀ ਆ, ਬਾਜ਼ਾਰ 'ਚ ਦੇਖੀ ਹੈਗੀ।
ਲੈ ਦੇਖੀ ਐ ਬਾਜ਼ਾਰ 'ਚ। ਮੇਰੀ ਗੱਲ ਸੁਣ ਲੈ ਬਾਬੇ, ਬਾਜ਼ਾਰ 'ਚ ਤਾਂ ਤੇ ਦੇਖੀ ਐ, ਕੀ ਦੇਖਿਆ ਤੂੰ ਕੁੜੀ 'ਚ? ਪਹਿਲਾਂ ਮੈਨੂੰ ਐਂ ਦੱਸੀ ਕਿਵੇਂ ਤੈਨੂੰ ਵਧੀਆ ਲੱਗੀ?
ਉਹ ਕੁੜੀ ਦੇਖੀ ਆ ਮੈਂ, ਉਹ ਤਾਂ ਮੈਨੂੰ ਮਾਤਾ ਨੇ ਫੋਟੋ ਦਿਖਾਈ, ਫਿਰ ਮੈਨੂੰ ਕੁੜੀ ਦੀਆਂ ਅੱਖਾਂ ਬਹੁਤ ਵਧੀਆ ਲੱਗੀਆਂ।
ਹਾਂ।
ਬਸ ਫਿਰ ਫੋਟੋ
ਲੈ
ਓਏ ਓਏ ਬਸ ਰਹਿਣ ਦੇ, ਤੇਰੀ ਤਾਂ ਜ਼ਿੰਦਗੀ ਤਬਾਹ ਹੈ ਓਏ।
ਦੇਖਣ ਸਾਰ ਮੈਂ ਮੰਮੀ ਨੂੰ ਮੈਥੋਂ ਜਵਾਬ ਨਹੀਂ ਦਿੱਤਾ ਗਿਆ। ਕਿਉਂ?
ਓਏ ਆਹ ਅੱਖਾਂ ਦੇਖ ਕੇ ਤਾਂ ਮੈਂ ਆਹ ਪਸੰਦ ਕਰੀ ਤੀ, ਐਸੇ ਅੱਖਾਂ ਨਾਲ ਹੁਣ ਡਰਾਉਂਦੀ ਰਹਿੰਦੀ ਐ। ਦੱਸ ਬੰਦਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਅੱਖਾਂ ਦੇ ਝਾਂਸੇ 'ਚ ਨਾ ਆਇਆ ਕਰ, ਅੱਖਾਂ ਤਾਂ ਮੇਰੇ ਸਾਲੇ ਦੀਆਂ ਹੁੰਦੀਆਂ ਝੂਠੀਆਂ ਨੇ। ਨਾਲੇ ਅੱਖਾਂ ਅੱਖਾਂ 'ਚ ਨਹੀਂ ਬਾਈ ਕੁਛ ਕਰਦੇ ਹੁੰਦੇ, ਇਹ ਤਾਂ ਬੰਦੇ ਦੀ ਜ਼ਿੰਦਗੀ ਤਬਾਹ ਹੈ।
ਤੁਸੀਂ ਨਾ ਚੁੱਪ ਕਰ ਜਾਓ, ਤੁਸੀਂ ਸਾਡੀ ਗੱਲ ਦੇ ਵਿੱਚ ਨਾ ਬੋਲੋ। ਅੱਛਾ, ਨਾਲੇ ਫਿਰ ਮੇਰਾ ਦਿਓਰ ਤਾਂ ਉਹਦੀਆਂ ਅੱਖਾਂ ਦਾ ਕਿੱਲਿਆ ਹੋਇਆ ਆ। ਚੱਲ ਮੇਰੀ ਗੱਲ ਸੁਣ ਦਿਓਰਾ, ਮੈਂ ਤਾਂ ਤੇਰੇ ਨਾਲ ਰਾਜੀ ਆ, ਜਿੱਥੇ ਤੂੰ ਕਹੇਗਾ ਆਪਾਂ ਤੇਰਾ ਰਿਸ਼ਤਾ ਉੱਥੇ ਹੀ ਕਰਾਂਗੇ। ਸਾਨੂੰ ਤਾਂ ਭਾਈ ਕੁੜੀ ਪਸੰਦ ਆ ਜੇ ਤੈਨੂੰ ਪਸੰਦ ਆ।
ਲੈ ਇਹ ਤਾਂ ਭਰਜਾਈ ਨੇ ਮੇਰੇ ਮਨ ਤੋਂ ਬੋਝ ਹੀ ਲਾਤਾ ਐਡੀ ਗੱਲ ਕਹਿ ਕੇ। ਮੈਨੂੰ ਤਾਂ ਐਂ ਸੀਗਾ ਭਰਜਾਈ ਵੀ ਜੇ ਕਿਤੇ ਤੂੰ ਐਂ ਚੱਲਦੀ ਰਹੀ, ਤੈਨੂੰ ਕੁੜੀ ਨਾ ਪਸੰਦ ਹੋਈ, ਆਪਣੇ ਚ ਵੰਡੀਆਂ ਪੈ ਜਾਣਗੀਆਂ। ਮੈਂ ਮੇਰੇ ਭਾਈ ਤੋਂ ਅੱਡ ਨਹੀਂ ਹੋਣਾ ਚਾਹੁੰਦਾ।
ਕਾਹਨੂੰ ਜੱਸ, ਤੈਨੂੰ ਮੈਂ ਇਦਾਂ ਦੀ ਲੱਗਦੀ ਆ? ਉਹ ਤਾਂ ਚਲੋ ਹੋ ਸਕਦਾ ਵੀ ਮਾੜਾ ਮੋਟਾ ਮੈਂ ਬੋਲਦੀ ਵੱਧ ਆ, ਪਰ ਮੈਂ ਇਹੀ ਜੀ ਇਹੀ ਜੀ ਨਹੀਂ। ਮੈਨੂੰ ਤਾਂ ਐ ਵੀ ਆਪਾਂ ਸਾਰਾ ਪਰਿਵਾਰ ਇਕੱਠਾ ਰਲ ਕੇ ਰਹੀਏ।
ਓਏ
ਨਾਲੇ ਜਿਹੜੀ ਕੁੜੀ ਤੈਨੂੰ ਪਸੰਦ ਆ ਨਾ, ਆਪਾਂ ਵੀ ਉੱਥੇ ਰਿਸ਼ਤਾ ਕਰਾਂਗੇ। ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਹੈ।
ਓਏ ਤੂੰ ਸੁਣਾ ਬਾਈ ਜੀ, ਇਹਨੂੰ ਤਾਂ ਮੈਂ ਆਪੇ ਖੋਲ ਲੂੰ, ਕੋਈ ਗੱਲ ਨਹੀਂ। ਨਾ ਮੇਰੀ ਗੱਲ ਸੁਣ ਲੈ, ਐਡਾ ਮੋਟਾ ਦਿਮਾਗ ਹੈ ਤੇਰਾ, ਕਿੱਦਾਂ ਅਕਲ ਆਊਗੀ ਤੈਨੂੰ? ਐਂ ਅਗਲੇ ਦੀ ਕੁੜੀ ਦੇਖਣ ਜਾਣਾ, ਕੋਈ ਮੈਸ ਨਹੀਂ ਲੈਣ ਜਾਣਾ ਵੀ ਅਗਲੇ ਦੇ ਐਂ ਵਗ ਜਾਓਗੇ ਦੇਖਣ। ਕੋਈ ਬਿਉਂਤ ਬੰਦੀ ਕੋਈ ਕੀ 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 ਕਰਨ ਕੀ ਜਾਓਗੇ? ਅਗਲਾ ਕੀ ਪੁੱਛੂ ਵੀ ਸਾਡੀ ਕੁੜੀ ਨੂੰ ਦੇਖਣਾ ਹੈ ਤੁਸੀਂ?
ਉਹ ਲੈ ਯਾਰ, ਇਹ ਚ ਪੁੱਛਣ ਵਾਲੀ ਕੀ ਗੱਲ ਆ? ਮੇਰਾ ਰਿਸ਼ਤਾ ਹੋਇਆ ਉੱਥੇ, ਆਪਾਂ ਦੇਖਣ ਵੀ ਨਹੀਂ ਜਾ ਸਕਦੇ?
ਹਾਂ,
ਕਮਾਲ ਦੀਆਂ ਗੱਲਾਂ ਕਰਦਾ ਇਸ਼ੂ ਯਾਰ, ਤੂੰ ਵੀ ਕਦੇ ਕਦੇ ਜਬਲੀਆਂ ਬਹੁਤ ਮਾਰਦਾਂਗਾ।
ਉਹ ਭਰਾਵਾ ਮੈਂ ਜਾਬਲੀ ਨਹੀਂ ਕੋਈ ਮਾਰਦਾ ਹੈਗਾ, ਮੈਂ ਗੱਲ ਕਹਿਣਾ ਸੱਚੀ, ਠੀਕ ਹੈ? ਇਹ ਕੋਈ ਸਕੀਮ ਲਾਉਣੀ ਪੈਂਦੀ ਹੈ, ਮੈਂ ਲਾ ਰੱਖੀ ਹੈ ਸਕੀਮ, ਤੁਸੀਂ ਤਾਂ ਬੁੱਝ ਦਿਮਾਗ ਹੋ।
ਤੂੰ ਕਿਹੜੀ ਸਕੀਮ ਲਾਈ ਹੋਈ ਹੈ ਵੇ, ਮੈਨੂੰ ਦੱਸ ਜਰਾ।
ਜਦੋਂ ਆਪਣਾ ਵਿਆਹ ਹੋਣ ਵਾਲਾ ਸੀ ਉਦੋਂ ਪਹਿਲਾਂ ਮੇਰੀ ਭੂਆ ਦੀ ਕੁੜੀ ਐਵੇਂ ਥੋੜੀ ਤੁਹਾਡੇ ਘਰੇ ਆ ਗਈ ਸੀ, ਕਿਸੇ ਗੱਲ ਕਰਕੇ ਆਈ ਦੀ। ਮਾਰਦੀਆਂ ਗੱਲਾਂ ਉਹੀ ਲੱਗਦਾ ਤੈਨੂੰ ਮੈਂ।
ਅੱਛਾ ਲੈ, ਸਕੀਮ ਤਾਂ ਫਿਰ ਇਹ ਬਹੁਤ ਵਧੀਆ ਸੋਚੇ ਬੈਠਾ। ਮੇਰੀ ਗੱਲ ਸੁਣ, ਆਪਾਂ ਚੱਲਾਂਗੇ ਕੁੜੀ ਵਾਲਿਆਂ ਦੇ ਘਰੇ, ਨਾਲੇ ਆਪਾਂ ਉਹਦੀ ਛਾਪ ਦਾ ਨਾਪ ਲੈ ਆਵਾਂਗੇ, ਨਾਲੇ ਕੁੜੀ ਦੇਖ ਆਵਾਂਗੇ ਬਹਾਨੇ ਸਿਰ।
ਇਹ ਗੱਲ ਤੇਰੀ ਸਹੀ ਆ ਭਾਬੀ।
ਹਾਂ
ਆਪਾਂ ਨਾਲੇ ਸ਼ਾਂਪ ਦਾ ਨਾਪ ਲਿਆ ਆਉਂਦੇ ਆ, ਨਾਲੇ ਕੁੜੀ ਨੇ ਕਥਾਂ ਹੀ ਕੱਢਿਆ ਤੁਸੀਂ।
ਲੈ ਹੋਰ, ਇਹ ਤੋਂ ਵਧੀਆ ਬਹਾਨਾ ਤਾਂ ਕੋਈ ਹੋਰ ਹੀ ਨਹੀਂ ਸਕਦਾ।
ਫੋਨ ਕਰਕੇ ਪਹਿਲਾਂ ਐ ਪੁੱਛ ਲਈ ਅਗਲੇ ਦੇ ਕੁੱਤਾ ਤਾਂ ਨਹੀਂ। ਹਾਂ ਖੁੱਚ ਪਾੜਦੇ ਨੇ ਅੱਜ ਕੱਲ ਦੇ ਕੁੱਤੇ ਸਿੱਧੀ।
ਬੇ ਚੁੱਪ ਕਰ ਜਾ ਉਹੀ ਮੈਂ।
ਉਹੀ ਪਰ ਤੂੰ ਤਾਂ ਉਹੀ ਭਰਜਾਈ ਮੇਰੇ ਭਾਈ ਨੂੰ ਨਿੰਦੀ ਜਾਂਦੀ ਰਹਿੰਦੀ ਆ। ਦੇਖ ਕਿੰਨੀ ਵਧੀਆ ਸਕੀਮ ਦਿੱਤੀ ਆ, ਤੇਰੇ ਵੀ ਨਹੀਂ ਦਿਮਾਗ 'ਚ ਆਈ ਇਹ ਸਕੀਮ ਤਾਂ।
ਇਹ ਗੱਲ ਤਾਂ ਹੈ।
ਉਹ ਜੇ ਮੈਂ ਨਾ ਹੋਵਾਂ ਨਾ, ਤੁਸੀਂ ਤਾਂ ਤੀਜੇ ਦਿਨ ਕਿਸੇ ਨਾ ਕਿਸੇ ਤੋਂ ਛੱਤਰ ਖਾਇਆ ਕਰੋ।
ਓ ਇਸ਼ੂ, ਇੰਨੇ ਵੀ ਨਹੀਂ ਪਾਗਲ ਹੈਗੇ ਅਸੀਂ।
ਹਾਂ
ਨਾ ਕੀ ਗੱਲ, ਕਿਹਦੀਆਂ ਚੁਗਲੀਆਂ ਕਰੀ ਜਾਂਦੇ ਆ? ਨਾਲੇ ਸਾਰਾ ਟੱਬਰ ਕਿਉਂ ਇਕੱਠਾ ਹੋ ਕੇ ਖੜਾ, ਜਿਵੇਂ ਪੰਚਾਇਤ ਕਰਨੀ ਹੋਵੇ?
ਉਹ ਮੈਂ ਤਾਂ ਆਹ ਗੋਲੀ ਜੀ ਬਦਲਦਾ ਤੀ, ਉਹ ਤਾਂ ਗੱਲ ਕੋਈ ਨਹੀਂ, ਕਿਹਦੀਆਂ ਚੁਗਲੀਆਂ ਕਰਨੀਆਂ ਨੇ ਮਾਂ। ਉਹ ਤਾਂ ਡਿੰਪਲ ਐਂ ਕਹਿੰਦੀ ਤੀ ਵੀ ਜੱਸ ਦੇ ਸਹੁਰੇ।
ਅ, ਮਾਂ।
ਸਹੁਰੇ?
ਉਹ ਤਾਂ ਮੈਂ ਐਂ ਕਹਿੰਦੀ ਸੀ ਵੀ ਜੱਸ ਦੇ ਸਹੁਰੇ ਨਾ ਸੱਚੀ ਬਹੁਤ ਨਰਮ ਨੇ, ਬਾਲੇ ਭੋਲੇ ਜਿਹੇ ਬੰਦੇ ਨੇਗੇ। ਵਧੀਆ ਕੀਤਾ ਆਪਾਂ ਉੱਥੇ ਰਿਸ਼ਤਾ ਕਰਤਾ। ਨਾਲੇ ਜੱਸ ਨੂੰ ਕੁੜੀ ਪਸੰਦ ਆ, ਮੈਨੂੰ ਵੀ ਪਸੰਦ ਆ, ਆਪਾਂ ਇਹਦਾ ਵਿਆਹ ਉੱਥੇ ਹੀ ਕਰਾਂਗੇ। ਨਾਲੇ ਮੈਂ ਤਾਂ ਜੱਸ ਨੂੰ ਐਂ ਕਹਿੰਦੀ ਸੀ ਵੀ ਉਦਣ ਜਿਹੜੀ ਉਹਨਾਂ ਦੇ ਸਾਹਮਣੇ ਮੈਂ ਉੱਚਾ ਬੋਲੀ ਆ, ਉਹਦੇ ਵਾਸਤੇ ਮਾਫੀ ਮੰਗਦੀ ਸੀ।
ਮਾਫੀ, ਉਹ ਵੀ ਜੱਸ ਤੋਂ? ਤੂੰ ਗੱਲ ਕੋਈ ਹਜਮ ਨਹੀਂ ਹੋਈ। ਜਿੱਥੋਂ ਤੱਕ ਮੈਂ ਤੈਨੂੰ ਜਾਣਦੀ ਆ, ਤੂੰ ਤਾਂ ਬਿਨਾਂ ਮਤਲਬ ਤੋਂ ਆਪਣੀ ਮਾਂ ਨੂੰ ਵੀ ਮਾਂ ਨਹੀਂ ਕਹਿੰਦੀ। ਇਹ ਤਾਂ ਫੇਰ ਤੇਰਾ ਦਿਓਰ ਹੈ। ਇਸ ਵੇਲੇ ਜਿਹੜਾ ਤੇਰਾ ਬੂਥਾ ਦੱਸ ਰਿਹਾ ਨਾ, ਉਹ ਤਾਂ ਇਹ ਆ ਵੀ ਤੇਰੇ ਦਿਲ ਤੇ ਦਿਮਾਗ 'ਚ ਗੱਲ ਕੋਈ ਹੋਰ ਹੈ। ਕਿਉਂ?
ਉਹ ਮੰਮੀ, ਕੋਈ ਗੱਲ ਨਹੀਂ ਹੈਗੀ। ਭਾਬੀ ਇਹੀ ਗੱਲ ਕਹਿੰਦੀ ਸੀ ਮੈਨੂੰ ਵੀ ਜਿਹੜੀ ਵੀ ਉਸ ਦਿਨ ਗੱਲ ਹੋਈ ਮੈਨੂੰ ਮਾਫ ਕਰ ਦੇ, ਤੇ ਜਿਹੜੀ ਕੁੜੀ ਤੈਨੂੰ ਪਸੰਦ ਆ ਉਹੀ ਮੈਨੂੰ ਪਸੰਦ ਆ ਗਈ।
ਬਸ ਕਰ ਵੇ, ਇਹਦੀ ਮੈਂ ਰਗ ਰਗ ਤੋਂ ਵਾਕਫ ਹਾਂ। ਜੇ ਤੁਹਾਨੂੰ ਇਹ ਗੱਲ ਕਹਿੰਦੀ ਆ ਨਾ ਵੀ ਜਿਹੜੀ ਸਾਨੂੰ ਕੁੜੀ ਪਸੰਦ ਹੈ ਉਹ ਡਿੰਪਲ ਨੂੰ ਵੀ ਪਸੰਦ ਹੈ, ਤਾਂ ਪੁੱਤ ਇਹਦੀਆਂ ਗੱਲਾਂ ਤੇ ਯਕੀਨ ਨਾ ਕਰਿਓ। ਕੁੜੇ ਕੁੜੀਏ, ਤੂੰ ਕਿਤੇ ਇਹਨਾਂ ਦੀ ਬੋਤਲ ਚੋਂ ਪੈਗ ਤਾਂ ਨਹੀਂ ਲਾ ਲਿਆ, ਜਿਹੜਾ ਇੰਨਾ ਜ਼ਬਾਨ ਚੋਂ ਮਿੱਠਾ ਬੋਲਦੀ ਆ?
ਨਾ ਮਾਂ, ਪੈਗ ਕਿੱਥੇ? ਜੱਸੇ ਯਾਰ ਬੋਤਲ ਤਾਂ ਸਾਰੀ ਆਪਾਂ ਮੰਗਾਤੀ ਸੀ, ਹੁਣ ਇਹਨੂੰ ਦਰ ਪੈਗ ਕਿੱਥੋਂ ਮਿਲ ਗਿਆ? ਕਿਤੇ ਤਾਂ ਕੋਈ ਸੁੱਕਾ ਸਮਾਨ ਤਾਂ ਨਹੀਂ ਖਾ ਰੱਖਿਆ? ਦੱਸ ਇਹ ਕਿੱਥੋਂ ਆਇਆ ਤੇਰੇ ਕੋਲੇ ਸਮਾਨ ਸੁੱਕਾ?
ਬਕਵਾਸ ਨਾ ਕਰਿਆ ਕਰ, ਸਮਝ ਆ ਗਈ ਤੈਨੂੰ? ਫਿਰ ਤੂੰ ਕਹੇਂਗਾ ਵੀ ਮੇਰੀ ਮਾਂ ਤੇ ਮੇਰੇ ਭਰਾ ਦੇ ਸਾਹਮਣੇ ਨਾ ਮੇਰੀ ਝੰਡ ਕਰਦੀ ਆ। ਆਪਦਾ ਮੂੰਹ ਬੰਦ ਕਰਕੇ ਰੱਖਿਆ ਕਰ। ਮੈਂ ਕੋਈ ਸਮਾਨ ਸਮੂਨ ਨਹੀਂ ਖਾਦਾ। ਮੈਂ ਜੋ ਕੁਝ ਵੀ ਬੋਲ ਰਹੀ ਆ ਹੋਸ਼ ਹਵਾਸ 'ਚ ਬੋਲ ਰਹੀ ਆ।
ਅੱਛਾ, ਜੇ ਇਹ ਗੱਲ ਹੈ ਨਾ, ਤੈਨੂੰ ਇਹ ਰਿਸ਼ਤਾ ਮਨਜ਼ੂਰ ਹੈ ਤਾਂ ਠੀਕ ਹੈ, ਪਰ ਮੈਨੂੰ ਯਕੀਨ ਨਹੀਂ ਆ ਰਿਹਾ। ਨਾਲੇ ਮੇਰੀ ਗੱਲ ਸੁਣ ਵੇ, ਇਹਦਾ ਚਮਚਾ ਬਣਿਆ ਖੜਿਆ ਇੱਥੇ, ਵਿਆਹ 'ਚ ਅੱਠ ਦਿਨ ਰਹਿ ਗਏ ਆ, ਸੌ ਕੰਮ ਕਰਨ ਵਾਲਾ, ਤੇ ਇੱਥੇ ਖੜਾ ਖੜਾ ਇਹਦਾ ਬੂਥਾ ਦੇਖੀ ਜਾਂਦਾ। ਚੱਲ ਮੇਰੇ ਨਾਲ ਕੰਮ ਕਰ ਜਾ ਕੇ ਕੋਈ।
ਉਹ ਕਰ ਲੂ ਕੰਮ ਵੀ, ਮੈਨੂੰ ਐਂ ਤਾਂ ਦੱਸ ਦੋ, ਪਹਿਲਾਂ ਤਾਂ ਤੁਸੀਂ ਅੱਠ ਦਿਨਾਂ ਨੂੰ ਵਿਆਹ ਰੱਖ ਲਿਆ, ਹੁਣ ਮੇਰਾ ਦਰਜੀ ਕੋਟ ਪੈਂਟ ਸਿਉਂ ਪਤਾ ਨਹੀਂ ਨਾ।
ਉਹ ਮਾਂ, ਇਹਦਾ ਸਮਿਆ ਦੇ ਕੋਟ ਪੈਂਟ, ਇਹ ਤਾਂ ਵਿਚਾਰੇ ਇਸੇ ਝੋਰੇ 'ਚ ਹੀ ਨਾ ਰਹਿ ਜੇ।
ਤੇਰੀ ਮੁੜਕੜ ਸੂਈ ਹੈ ਨਾ ਕੋਟ ਪੈਂਟ ਤੇ ਅੜੀ ਜਾਂਦੀ ਆ। ਨਾ ਤੇਰੇ ਕੋਲ ਕੱਪੜੇ ਹੈ ਨਹੀਂ ਹੋਰ? ਕੋਈ ਨਹੀਂ, ਦਰਜੀ ਸਿਉਂਦਗਾ ਕੋਟ ਪੈਂਟ ਤੇਰਾ, ਜੇ ਨਾ ਸੀਨ ਤਾਂ ਨਾ ਤਾਂ ਤੈਨੂੰ ਮੁੱਲ ਦਾ ਲੈ ਦੂੰਗੀ, ਠੀਕ ਆ ਨਾ?
ਸੂਟ ਮੈਂ ਵੀ ਲੈਣਾ ਸੀ ਵੈਸੇ।
ਮਾਂ, ਮੈਂ ਕੋਟ ਪੈਂਟ ਮੈਨੂੰ ਤਾਂ ਸਮਾਏਂਗੀ, ਇਹ ਸੂਟ ਇਹਨੂੰ ਹੀ ਲੈ ਦੀ ਮੇਰੀ ਖੰਡ ਨੂੰ ਇੱਕ।
ਕੋਈ ਗੱਲ ਨਹੀਂ, ਇਹਨੂੰ ਵੀ ਕੋਈ ਲਾਗੀਆਂ ਭਾਗੀਆਂ ਵਾਲਾ ਸੂਟ ਲੈ ਦੂੰਗੀ, ਪਰ ਪਹਿਲਾਂ ਵਿਆਹ ਹੋ ਲੈਣ ਦੋ, ਠੀਕ ਆ ਨਾ? ਮੇਰੇ ਜੱਸ ਦੇ ਵਿਆਹ ਵਿੱਚ ਕੋਈ ਵੀ ਤਿੜਫੜ ਕਰਨ ਦੀ ਕੋਸ਼ਿਸ਼ ਕੀਤੀ, ਚੱਲ ਤੂੰ ਤਾਂ ਕੀ ਕਰਨੀ ਆ, ਤੂੰ ਸੁਣ ਲੈ ਨੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਤੁਰ ਪਾ ਹੁਣ, ਇੱਥੇ ਖੜਾ।
ਚੱਲ ਆ ਜਾ ਫਿਰ।
ਮੈਨੂੰ ਤਾਂ ਸਾਰੇ ਬਾਸੀ ਕੜਾਹ ਵਾਂਗੂ ਹੀ ਲੈਂਦੇ ਨੇ। ਗੱਲ ਸੁਣ ਲਓ, ਜੇ ਮੇਰਾ ਕੋਟ ਪੈਂਟ ਨਾ ਸਿਉਂਤਾ ਮੈਂ ਨਹੀਂ ਵਿਆਹ ਜਾਂਦਾ, ਭੈਣ ਮਰਾਵੇ ਕਿਸੇ ਦਾ ਵਿਆਹ ਖੜ ਕੇ। ਨਾਲੇ ਗੱਲ ਸੁਣ ਲੈ, ਮੈਂ ਆਪਦੇ ਕੋਟ ਪੈਂਟ ਦੇ ਨਾਲ ਨਾਲ ਨਾ ਤੇਰੀ ਵੀ ਦੇਖ ਲੈ ਮੰਮੀ ਕੋਲ ਸੂਟ ਦੀ ਗੱਲ ਕਰਤੀ, ਤੂੰ ਹੀ ਨਾ ਮੇਰੇ ਨਾਲ ਗੁੱਸੇ ਹੋਇਆ ਕਰ ਚੰਗਾ।
ਡੰਗਰ ਜਾ, ਦਫਾ ਹੋ ਪਰਾਂ।
ਜਿਹਦਾ ਜੀ ਕਰਦਾ ਉਹੀ ਬੋਲ ਕੇ ਤੁਰ ਜਾਂਦਾ। ਪਹਿਲਾਂ ਮਾਂ ਨਹੀਂ ਸਿੱਧਾ ਬੋਲਦੀ, ਐਨੇ ਤਾਂ ਬੋਲਣੀ ਕੀ ਤੀ। ਰੱਬਾ ਤੈਂ ਮੈਨੂੰ ਜੰਮਿਆ ਕਾਹਤੋਂ ਐ? ਜਾਂ ਤਾਂ ਇਹਨਾਂ ਨੂੰ ਚੱਕ ਲੈ ਜਾਂ ਮਹਾਰਾਜ ਨੂੰ ਮੈਨੂੰ ਚੱਕ ਲੈ। ਕਿੱਥੇ ਸਿਆਪਾ ਓਏ ਸਤਾਰਾਂ ਨੰਬਰ ਦੀ ਉਹ ਕਿਹੜੀ ਦੇਊਗਾ ਚਾਬੀ, ਉਹ ਤਾਂ ਸੁਨਾਮੇ ਸਮਝਦਾ ਹੁਣ ਵਗ ਜੂ।
ਨਾ ਆ ਗਿਆ ਕੌਲੇ ਕੱਛ ਕੇ, ਮਾੜੀ ਮੋਟੀ ਤੈਨੂੰ ਸ਼ਰਮ ਹੈਗੀ ਐ? ਮੈਨੂੰ ਐਂ ਦੱਸ ਦੇ ਵੀ ਮੈਂ ਜ਼ਹਿਰ ਖਾ ਕੇ ਮਰ ਜਾ।
ਉਹ ਕੀ ਹੋ ਗਿਆ ਮਾਂ, ਕਿਉਂ ਬੋਲਣ ਲੱਗ ਜਾਨੀ ਐ? ਮੈਂ ਤੈਨੂੰ ਕੀ ਕਹਤਾ ਹੁਣ?
ਤੈਂ ਤਾਂ ਮੈਨੂੰ ਨਹੀਂ ਕੁਛ ਕਿਹਾ, ਆ ਲੋਕ ਤਾਂ ਬਥੇਰਾ ਕੁਛ ਕਹਿੰਦੇ ਐ, ਸਾਰਾ ਪਿੰਡ ਥੂ ਥੂ ਕਰਦਾ ਤੇਰੇ ਤੇ। ਵੀ ਮੈਨੂੰ ਐਂ ਤਾਂ ਦੱਸ ਦੇ ਹੁਣ ਤੂੰ ਲੋਕਾਂ ਦੇ ਘਰੇ ਕਿਉਂ ਮੰਗਣ ਤੁਰ ਪਿਆ ਸੌ ਸੌ ਪੰਜਾਹ ਪੰਜਾਹ ਰੁਪਈਆ? ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਵੀ ਤੂੰ ਇੰਨਾ ਗਿਰ ਗਿਆ ਵੀ ਤੈਨੂੰ ਲੋਕਾਂ ਦੇ ਘਰੇ ਮੰਗਣਾ ਪੈਂਦਾ।
ਤੈਨੂੰ ਕਿਹਨੇ ਤੈਨੂੰ ਕਿਹਨੇ ਕੁਛ ਕਹਿਤਾ?
ਕਾਹਨੂੰ ਮਾਂ, ਇਹ ਕਿਉਂ ਗਿਰਿਆ? ਇਹਦੀ ਸੋਚ ਗਿਰ ਗਈ ਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਜੇ ਮੇਰੇ ਪੇਕੇ ਪਿੰਡ ਮੇਰੇ ਭਰਾ ਭਰਜਾਈ ਨੂੰ ਇਹਦੀਆਂ ਹਰਕਤਾਂ ਦਾ ਪਤਾ ਲੱਗੂ ਵੀ ਇਹੋ ਜਿਹੇ ਕੰਮ ਕਰਦਾ, ਉਹ ਵਿਚਾਰੇ ਕੀ ਸੋਚਣਗੇ ਵੀ ਸਾਡਾ ਜਵਾਈ ਭਾਈ ਹੁਣ ਸੌ ਸੌ ਪੰਜਾਹ ਪੰਜਾਹ ਮੰਗਦਾ ਫਿਰਦਾ ਲੋਕਾਂ ਦੇ ਘਰਾਂ ਚੋਂ।
ਆ ਪਿੰਡ 'ਚ ਨਾ ਲੋਕਾਂ ਦੀਆਂ ਨੂੰਹਾਂ ਗੱਲਾਂ ਕਰਦੀਆਂ ਅਕੇ ਸਾਡੀ ਗਲੀ 'ਚ ਉੱਥੇ ਤੁਹਾਡਾ ਮੁੰਡਾ ਪੰਜਾਹ ਪੰਜਾਹ ਰੁਪਈਏ ਮੰਗਦਾ ਤੁਰਿਆ ਫਿਰਦਾ ਸੀ। ਦੱਸ ਮੈਂ ਕੀ ਜਵਾਬ ਦੇਵਾਂ ਅਗਲੀ ਨੂੰ?
ਪਹਿਲਾਂ ਤਾਂ ਤੂੰ ਸੁਣ ਲੈ, ਆਹ ਤੁਹਾਡੇ ਵਾਲੇ ਇੰਨਾ ਸੋਚਣ ਵਾਲੇ ਹੁੰਦੇ ਨਾ ਤਾਂ ਹੁਣ ਨੂੰ ਮੇਰਾ ਘਰ ਭਰ ਦਿੰਦੇ ਉਹ ਦਾਜ ਨਾਲ। ਐਡੇ ਸੋਚਣ ਵਾਲੇ ਹੈ ਨਹੀਂ, ਗੱਲਾਂ 'ਚ ਬਣਦੇ ਨੇ ਉਹ ਸ਼ਾਹੂਕਾਰ। ਆ ਰਹੀ ਗੱਲ ਤੇਰੇ ਵਾਲੀ, ਮੈਂ ਕਿਸੇ ਤੋਂ ਨਹੀਂ ਮੰਗੇ ਪੈਸੇ।
ਲੈ ਫਿਰ ਲੋਕ ਐਵੇਂ ਗੱਲਾਂ ਬਣਾਉਂਦੇ ਐ ਵੀ ਸੌ ਰੁਪਈਆ ਮੰਗਦਾ ਤੁਰਿਆ ਫਿਰਦਾ ਸੀਗਾ।
ਗੱਲਾਂ ਹੀ ਬਣਾਉਂਦੇ ਨੇ, ਫਿਰ ਮੰਗੇ ਕੀ ਤੋਂ ਨੇ? ਉਹ ਤਾਂ ਲੈਣੇ ਤੀ ਮੈਂ, ਉਹਦਾ ਸੌ ਰੁਪਿਆ ਲੈਣਾ ਤੀ, ਹੁਣ ਬੰਦਾ ਆਪਦਾ ਸੌ ਰੁਪਿਆ ਵੀ ਨਾ ਲਵੇ।
ਲੈਣ ਨੂੰ ਨਾ ਮੈਨੂੰ ਤਾਂ ਐ ਨਹੀਂ ਸਮਝ ਲੱਗਦੀ, ਲੋਕਾਂ ਨਾਲ ਪੈਸਿਆਂ ਦਾ ਲੈਣ ਦੇਣ ਤੇਰਾ ਕਦੋਂ ਕਦਾ ਚੱਲਦਾ ਵੇ? ਪੱਲੇ ਤਾਂ ਤੇਰੇ ਫੁੱਟੀ ਕੌਡੀ ਨਹੀਂ ਹੁੰਦੀ, ਲੈਣੇ ਦੀ ਇਹਨੇ ਪੈਸੇ।
ਲੈ
ਨਾਲੇ ਸੌ ਰੁਪਈਏ ਸੀ, ਕਿਧਰ ਨਹੀਂ ਤੇਰਾ ਉਹ ਲੱਖ ਰੁਪਈਆ ਸੀਗਾ ਵੀ ਤੂੰ ਸੌ ਕਿਸੇ ਨੂੰ ਛੱਡ ਨਹੀਂ ਸਕਿਆ।
ਹਾਂ, ਕੋਈ ਸੌ ਰੁਪਈਆ ਮੰਗਣ ਜਾਂਦਾ ਹੁੰਦਾ ਬੇਸ਼ਰਮ।
ਮੇਰੀ ਗੱਲ ਸੁਣ ਲੈ, ਸੌ ਰੁਪਿਆ ਉਹੀ ਨਹੀਂ ਬਣਦਾ। ਜੇ ਕਿਤੇ ਸੌ ਰੁਪਿਆ ਉਹ ਮੇਰੇ ਜੇਬ 'ਚ ਹੁੰਦਾ, ਮੈਂ ਸੱਟਾ ਲਾਉਂਦਾ, ਜੇ ਸੱਟਾ ਨਿਕਲਦਾ ਸੌ ਨੂੰ ਤੂੰ ਨੱਬੇ ਨਾਲ ਗੁਣਾ ਕਰ, ਨੱਬੇ ਹਜ਼ਾਰ ਬਣਦਾ।
ਬਣਦਾ ਨੱਬੇ ਹਜ਼ਾਰ।
ਹਾਂ
ਵੇ ਤੈਨੂੰ ਤਾਂ ਨੱਬੇ ਰੁਪਈਏ ਨਾ ਜੁੜਨ, ਮੈਂ ਤਾਂ ਕਹਿੰਨੀ ਆ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ।
ਹੂੰ, ਆਪੇ ਆ ਦੇਖ ਲੈ ਮਾਂ ਕਿਵੇਂ ਬੋਲਦੀ ਐ ਤੇਰੇ ਸਾਹਮਣੇ। ਊਂ ਤੂੰ ਕਹਿ ਦਿੰਦੀ ਆ ਵੀ ਘਰੇ ਨਹੀਂ ਵੜਦਾ, ਜੇ ਘਰੇ ਵੜਦਾ ਤਾਂ ਚਬਰ ਚਬਰ ਐਂ ਕਰਨ ਲੱਗ ਜਾਂਦਾ, ਤਾਂ ਹੀ ਤਾਂ ਫਿਰ ਮੈਂ ਆਉਂਦਾ ਨਹੀਂ ਹੁੰਦਾ।
ਬੋਲੂਗੀ ਭਾਈ, ਤੇਰੀ ਤੀਵੀਂ ਅਗਲੀ ਦਾ ਹੱਕ ਬਣਦਾ ਪੁੱਛਣ ਦਾ, ਨਾਲੇ ਲੋਕਾਂ ਨੇ ਇਹਨੂੰ ਗੱਲਾਂ ਦੱਸੀਆਂ ਤੇਰੀਆਂ, ਇਹ ਤਾਂ ਫਿਰ ਬੋਲੂਗੀ, ਫਿਰ ਤੇਰੇ ਮਿਰਚਾਂ ਲੜਦੀਆਂ।
ਹਾਂ, ਲੋਕ ਤਾਂ ਮੈਥੋਂ ਹੀ ਨਿਕਲਿਆ ਤੇ ਪੁੱਠਾ ਟੱਪਾ।
ਹਟਦੇ ਨਹੀਂ ਹੈਗੇ, ਉਹੀ ਪੰਗੇ ਲੈਂਦੇ ਨੇ।
ਲੋਕਾਂ ਨੂੰ ਪੁੱਠਾ ਬੋਲਣ ਜੋਗਾ ਹੀ ਆ, ਕੰਮ ਨਾ ਕੋਈ ਸਿੱਧਾ ਕਰੀ ਚੰਗਾ, ਕੰਮ ਸਾਰੇ ਪੁੱਠੇ ਕਰੀ ਤੂੰ ਆਪਦੇ, ਤਾਂ ਹੀ ਲੋਕ ਤੈਨੂੰ ਐਂ ਕਹਿੰਦੇ ਆ।
ਨਹੀਂ ਚੱਲ ਬਸ, ਤੇਰੀ ਵੀ ਜ਼ਬਾਨ ਥੋੜੀ ਜਿਹੀ ਜ਼ਿਆਦੇ ਖੁੱਲ ਗਈ।
ਜੇ ਕੋਈ ਸਲੌਤਾ ਵਾਲਾ ਕੰਮ ਕਰੀਏ ਨਾ, ਫੇਰ ਸਲੌਤਾ ਹੁੰਦੀ ਹੈ ਸਾਰੇ ਪਿੰਡ 'ਚ।
ਹਾਂ
ਉਹ ਚੰਗਾ ਭਾਈ, ਤੁਹਾਨੂੰ ਤਾਂ ਮਾੜਾ ਲੱਗਦਾ, ਤੂੰ ਪਾਣੀ ਦੀ ਘੁੱਟ ਲਿਆ ਦੇ ਮੈਨੂੰ ਤਾਂ।
ਥੂ ਥੂ ਤਾਂ ਜਿੱਥੋਂ ਮਰਜ਼ੀ ਕਰਾ ਲਈਏ।
ਹਾਂ,
ਨਹੀਂ, ਜਦੋਂ ਮੈਂ ਉਹਨੂੰ ਪੁੱਛੀ ਤਾਂ ਜਾਨੀ ਆ ਵੀ ਕਿੱਥੇ ਉਜੜਿਆ ਸੀ, ਕੀ ਤੋਂ ਪੈਸੇ ਲੈ ਕੇ, ਫਿਰ ਤੇਰਾ ਵਿੱਚ ਬੋਲਣਾ ਜ਼ਰੂਰੀ ਹੈ? ਤੂੰ ਚੁੱਪ ਕਰ ਜਾ।
ਪਾਣੀ ਦੀ ਘੁੱਟ ਲਿਆ ਦੇ।
ਪਾਣੀ ਦੀ ਘੁੱਟ ਲਿਆਉਣ ਨੂੰ ਹੁਣ ਤੂੰ ਜੰਗ ਜਿੱਤ ਕੇ ਆਇਆ।
ਚੱਲ ਕੋਈ ਨਹੀਂ, ਹੁਣ ਬਾਹਰੋਂ ਆਇਆ ਅੱਕਿਆ ਥੱਕਿਆ, ਕੋਈ ਨਹੀਂ, ਪਾਣੀ ਦੀ ਘੁੱਟ ਤਾਂ ਦੇ ਦੇ। ਤੀਮੀ ਦਾ ਵੀ ਫਰਜ਼ ਬਣਦਾ ਹੁੰਦਾ ਵੀ ਬੰਦੇ ਨੂੰ ਆਉਂਦੇ ਨੂੰ ਪਾਣੀ ਪੁੱਛੇ, ਤੂੰ ਆਉਂਦੇ ਤੇ ਗਲ ਪੈ ਜਾਨੀ ਐ।
ਆਇਆ ਤਾਂ ਕੋਲੇ ਕੱਛ ਕੇ ਇਹ ਵੇਲਾ ਗਲੀਆਂ 'ਚ ਡਗਰੇ ਕੱਢ ਕੇ।
ਤੂੰ ਕੋਲੇ ਤੂੰ ਕੋਲੇ ਕੱਛ ਕੇ ਦਿਖਾ, ਹੈਂ ਘਰੇ ਬੈਠੀ
ਸਾਨੂੰ ਨਹੀਂ ਆਉਂਦੇ ਇਹੋ ਜਿਹੇ ਕੰਮ ਵੇ ਭਾਈ, ਛੱਡ ਦੇ ਛੱਡ ਦੇ, ਕਿਉਂ ਤੂੰ ਬਦਨਾਮੀ ਕਰਾਉਣ ਤੇ ਲੱਗਿਆ ਸਾਰੇ ਪਿੰਡ 'ਚ?
ਫਿਰ ਲਿਆ ਦੇ,
ਹਟ ਜਾ।
ਲਿਆ ਦੇ, ਜੇ ਕੇਟਲੀ ਮੂੰਹ ਨੂੰ ਲਾਏਂਗੀ ਕੋਈ, ਲਿਆ ਦੇ ਗਲਾਸ।
ਜਾਨ ਨਿਕਲੀ ਜਾਂਦੀ ਆ ਹੁਣ ਪਾਣੀ ਤੋਂ ਬਿਨਾ, ਡੱਫਿਆ ਆਇਆ ਹੋਊਗਾ ਕੁਛ ਬਾਹਰੋਂ ਅੱਗ ਸਵਾ।
ਲਿਆ ਦੇ ਪਾਣੀ ਤੋਂ ਪਤਲਾ ਤਾਂ ਕੁਛ ਨਹੀਂ ਹੁੰਦਾ, ਪਾਣੀ ਪਿੱਛੇ ਹੀ ਬੁੜਕਣ ਲੱਗ ਪੈਂਦੀ ਐ। ਆ ਦੇਖ ਲੈ ਕੰਜਰਾ, ਜੇ ਤੇਰੀਆਂ ਆਈਆਂ ਜਿਹੀਆਂ ਕਰਤੂਤਾਂ ਤਾਂ ਤੈਨੂੰ ਤੀਵੀਂ ਤੋਂ ਇੰਨਾ ਕੁਛ ਸੁਣਨਾ ਪੈਂਦਾ ਹੈਗਾ, ਤਾਂ ਤੈਨੂੰ ਇੰਨਾ ਜਲੀਲ ਕਰਦੀ ਐ।
ਉਹ ਮਾਂ ਸੌਂ ਲੱਗੇ, ਮੈਂ ਉਹ ਤੋਂ ਲੈਣਾ ਤੀ ਸੌ ਰੁਪਈਆ।
ਹਾਂ
ਹੁਣ ਤੂੰ ਐਂ ਦੱਸ, ਸੌ ਰੁਪਈਆ ਵੀ ਛੱਡਦੀ ਐ ਅਗਲੇ ਲਵੇ, ਹੈਂ? ਅਗਲਾ ਲੈਣ ਉਹ ਤੱਕ ਲੈਣ ਲੱਗੇ ਤਾਂ ਕਹਿ ਦਿੰਦਾ ਵੀ ਭਾਈ ਦੇ ਦੇ ਸੌ ਰੁਪਈਆ, ਹੱਥ ਨੂੰ ਮੋੜ ਦੂੰ, ਤੜਕੇ ਨੂੰ ਮੋੜ ਦੂੰ। ਪੱਚੀ ਦਿਨ ਹੋ ਗਏ ਤੀ, ਮੈਂ ਹਾਰ ਕੇ ਘਰੇ ਗਿਆ ਫਿਰ, ਮੈਂ ਕਿਹਾ ਦੋ ਸੌ ਰੁਪਈਆ ਮੇਰਾ।
ਹਾਂ, ਇਹ ਗੱਲਾਂ 'ਚ ਤਾਂ ਤੂੰ ਵਕਾਲਤ ਕੀਤੀ ਹੋਈ ਐ ਨਾ, ਉਹ 'ਚ ਨਹੀਂ ਕਿਸੇ ਨੂੰ ਬਾਰੇ ਆਉਂਦਾ, ਬਹਿਸ ਤਾਂ ਜਿੰਨੀ ਮਰਜ਼ੀ ਕਰਾ ਲੈ ਤੈਥੋਂ।
ਆ ਫੜ ਵੇ।
ਹਾਂ, ਪੀ ਲੈ ਪਾਣੀ ਦੀ ਘੁੱਟ।
ਬੇ ਕੀ ਹੁੰਦਾ,
ਵੈਸੇ ਤਾਂ ਮੈਂ ਸੁਣਿਆ ਹੈ ਵੀ ਆਪਦੇ ਘਰ ਵਾਲੇ ਦੀ ਕਦਰ ਕਰਨੀ ਚਾਹੀਦੀ ਹੈ, ਪਰ ਕਦਰ ਤਾਂ ਤਾਂ ਕਰਾਂ ਜੇ ਤੂੰ ਕਦਰ ਕਰਾਉਣ ਵਾਲੇ ਕੰਮ ਕਰੇ।
ਤੇਰੇ ਤਾਂ ਕਦਰ ਹੁੰਦੀ ਨਹੀਂ। ਲੋਕਾਂ ਦੀਆਂ ਜਨਾਨੀਆਂ ਦੇਖ ਲੈ, ਬੰਦਾ ਘਰੇ ਬਾਅਦ ਚੋਂ ਵੜਦਾ, ਪਹਿਲਾਂ ਗਲਾਸ ਲਈ ਐਂ ਖੜੀਆਂ ਹੁੰਦੀਆਂ ਨੇ ਵੀ ਲਓ ਪਾਣੀ, ਤੇ ਤੂੰ ਮੰਗਦਾ ਰਿੰਗ ਰਿੰਗ ਮੰਗਦਾ ਤੂੰ ਤਾਂ ਵੀ ਨਹੀਂ ਲਿਆ ਕੇ ਦਿੰਦੀ।
ਕੰਜਰਾ, ਜੇ ਤੇਰੇ ਜੇ ਤੇਰੇ ਲੱਛਣ ਮਾੜੇ ਆ ਨਾ ਤਾਂ ਇਹ ਤੈਨੂੰ ਬੋਲਦੀ ਐ, ਨਾਲੇ ਤੇਰੇ ਪਿੱਛੇ ਸੌ ਸੌ ਕੁਛ ਮੈਨੂੰ ਸੁਣਨਾ ਪੈਂਦਾ ਇਹ ਤੋਂ, ਨਹੀਂ ਮੈਂ ਅੱਜ ਤੱਕ ਕਿਸੇ ਤੋਂ ਇਹ ਨਹੀਂ ਖਵਾਉਂਦੀ ਸੀ।
ਕੰਮ ਵੀ ਅਗਲੇ ਚੱਜ ਦੇ ਕਰਦੇ ਆ ਪਾਣੀ ਪੀਣ ਵਾਲੇ।
ਹਾਂ
ਨਾਲੇ ਸਟੀਲ ਦੇ ਗਲਾਸ ਅੱਗ ਲਾ ਲਿਆ ਕਰੋ, ਫੁੱਟ ਜੂਗਾ ਇਹ।
ਕੋਈ ਨਾ, ਲਾ ਲਿਆ ਕਰੋ ਅੱਗ।
ਹਾਂ ਚੰਗਾ, ਹੁਣ ਉਰੇ ਐਂ ਬਣ ਕੇ ਬੈਠ ਗਈਆਂ, ਕਿ ਕੱਡੀ ਕੁ ਗੱਲ ਹੋ ਗਈ? ਓਏ ਆਪਦੀ ਮੰਗੇ ਦੀ, ਕੋਈ ਹੋਰ ਤਾਂ ਨਹੀਂ। ਮੂੰਹ ਬਣਾ ਕੇ ਉਹ ਵਗ ਜਾਂਦੀ ਐ।
ਬੇਪੁੱਤਾ ਹਾੜੇ ਹਾੜੇ ਹੱਥ ਬਣਾ ਲਾ, ਮੈਥੋਂ ਇੰਨੀ ਕਲਪਨਾ ਨਹੀਂ ਹੁੰਦੀ ਤੇਰੇ ਨਾਲ। ਵੇ ਮੈਨੂੰ ਬਾਹਲੀ ਬੇਸ਼ਰਮੀ ਆਉਂਦੀ ਹੈ ਵੀ ਜਦੋਂ ਬਾਹਰੇ ਨਿਕਲਦੇ ਆ ਲੋਕ ਮੈਨੂੰ ਇਹ ਗੱਲਾਂ ਦੱਸਦੇ ਆ ਨਾ ਤੇਰੀਆਂ, ਮੈਂ ਅਗਲੇ ਨੂੰ ਕੀ ਜਵਾਬ ਦੇਵਾਂ?
ਮਾਏ ਮੈਂ ਕਹਿੰਦਾ ਸੀ ਆਪਾਂ ਮੋਟਰਸਾਈਕਲ ਜਾਂ ਵੇਚ ਕੇ ਛੋਟਾ ਨਾ ਲੈ ਲਈਏ, ਨਾਲ ਤਾਂ ਤੇਲ ਬਹੁਤ ਪੀਂਦਾ, ਨਾਲੇ ਪੈਸੇ ਕੰਮ ਆ ਜਾਣਗੇ।
ਹਾਂ ਹਾਂ, ਮੈਨੂੰ ਪਤਾ ਜਿਹੜੇ ਤੇਰੇ ਪੈਸੇ ਕੰਮ ਆਉਣਗੇ, ਅੱਗ ਸਵਾਹ ਚ ਉਹ ਕਰੇਗਾ। ਮੇਰੀ ਗੱਲ ਸੁਣ ਲੈ, ਮੈਂ ਦੀਪਾ ਕੁਛ ਕਹੀ ਜਾਂਦਾ ਹੋਵੇ, ਚੀਜ਼ ਬਣਦੀ ਮਸਾਂ ਕਮਾਉਣ ਦਾ ਤਾਂ ਤੈਨੂੰ ਪਤਾ ਹੈ, ਕਦੇ ਕੋਈ ਚੀਜ਼ ਬਣਾਈ ਵੀ ਹੈ?
ਨਾ ਕਹਿੰਦਾ ਦੀ ਦੀਪਾ ਕਹਿੰਦਾ ਮੈਂ ਮੋ ਇਹ ਐਂ ਨਹੀਂ ਕਹਿੰਦਾ, ਨਾਲ ਤਾਂ ਇਹਦੇ ਮੂਹਰਲਾ ਟਾਇਰ ਪਊ ਦੇਖ ਹੁਣ ਉਹ ਪਵਾਉਣਾ ਪਊਗਾ।
ਹਾਂ
ਮੈਂ ਕਹਿੰਦਾ ਵੇਚ ਹੀ ਦਿੰਦਾ, ਦੀਪਾ ਲੈਣ ਨੂੰ ਕਹਿੰਦਾ।
ਕੋਈ ਨਹੀਂ, ਟਾਇਰ ਹੀ ਪਵਾ ਦੂੰ ਮੈਂ ਤਾਂ, ਲੋੜ ਨਹੀਂ। ਹਾਂ, ਹੋਰ ਇਹਦੀਆਂ ਵੱਟ ਦੇਗਾ ਰਿਉੜੀਆਂ।
ਚੱਲ ਤੇਰੀ ਮਰਜ਼ੀ ਐ, ਮੈਂ ਤਾਂ ਮੈਂ ਤਾਂ ਐਂ ਕਹਿਣਾ ਵੀ ਚੱਲ ਭਾਈ ਕਾਹਨੂੰ ਬਚ ਜਾਂਦੇ ਨੇ ਚਾਰ ਰੁਪਈਏ।
ਹਾਂ, ਅੱਜ ਮੋਟਰਸਾਈਕਲ ਵੇਚਿਆ, ਕੱਲ ਨੂੰ ਮਾਂ ਨੂੰ ਵੇਚ ਆਈ, ਤੈਨੂੰ ਕਿਹੜਾ ਸ਼ਰਮ ਹੈ ਕੰਜਰਾ?
ਚੰਗਾ, ਧੁੱਪ ਚੜ ਗਈ, ਅੰਦਰ ਕਰ ਲੈ ਮੰਜਾ ਸ਼ਾਮੇ।
ਹਾਂ ਕਰ ਲੈਨੀ ਆ, ਅੰਦਰ ਕਰ ਲੈਨੀ ਆ ਮੰਜਾ।
ਖਿਆਲ ਤੇਰਾ ਫੇਰ ਵੀ ਪਿੱਛੇ ਨੂੰ ਹੀ ਆ ਉਹਨਾਂ ਦਾ, ਪਤਾ ਨਹੀਂ ਤੇਰੇ ਸਿਰ ਕੀ ਪਾਇਆ ਉਹਨੇ ਕੀ ਨਹੀਂ। ਨਾਲੇ ਜੱਸ, ਮੇਰੀ ਗੱਲ ਸੁਣ ਲੈ, ਇਹਦੇ ਸਰਾਣੇ ਨਾ ਬਹੁਤਾ ਜਾ ਕੇ ਖੜਿਆ ਕਰ, ਇਹਨੇ ਤੇਰਾ ਘਰ ਨਹੀਂ ਵਸਣ ਦੇਣਾ, ਤੈਨੂੰ ਮੈਂ ਦੱਸ ਦਿੱਤਾ ਇੱਕ ਵਾਰੀ।
ਮੰਮੀ, ਤੂੰ ਹਲੇ ਵੀ ਪਤਾ ਨਹੀਂ ਕਿਹੜੇ ਵਹਿਮਾਂ 'ਚ ਫਿਰਦੀ ਹੈਗੀ। ਇਹੀ ਜੀ ਕੋਈ ਗੱਲ ਨਹੀਂ, ਭਰਜਾਈ ਆ ਉਹ ਮੇਰੀ। ਉਹ ਤਾਂ ਮੈਨੂੰ ਹੁਣ ਵੀ ਇਹੀ ਕਹਿੰਦੀ ਸੀ ਵੀ ਚੱਲ ਕੋਈ ਨਹੀਂ, ਜੋ ਕੁਝ ਹੋ ਗਿਆ ਸੋ ਹੋ ਗਿਆ, ਜਿਹੜੀ ਕੁੜੀ ਤੈਨੂੰ ਪਸੰਦ ਆ ਉਹੀ ਸਾਨੂੰ ਪਸੰਦ ਆ ਗਈ।
ਬਸ ਤੈਨੂੰ ਅਕਲ ਆਉਣੀ ਨਹੀਂ, ਅੰਨਾ ਯਕੀਨ ਨਾ ਕਰ ਉਹਦੇ ਤੇ, ਮੈਂ ਨਹੀਂ ਇਹਦੇ ਤੇ ਯਕੀਨ ਕਰ ਸਕਦੀ। ਅੱਗੇ ਤੈਨੂੰ ਪਤਾ ਹੀ ਆ ਕੀ ਕੁਛ ਕੀਤਾ ਸੀ ਕੀ ਕੁਛ ਨਹੀਂ। ਨਾਲੇ ਤੇਰੇ ਸਹੁਰੇ ਦੇ ਸਾਹਮਣੇ ਜਿਹੜੇ ਉਹ ਲੱਛਣ ਜਿਹਾ ਕਰਦੀ ਸੀ ਨਾ, ਉਹਦਾ ਬਸ ਚੱਲਦਾ ਉਹਨੂੰ ਉਸੇ ਵੇਲੇ ਘਰੋਂ ਬਾਹਰ ਕੱਢ ਦਿੰਦੀ।
ਉਹ ਮੰਮੀ, ਉਹ ਤਾਂ ਆਪ ਕਹਿੰਦੀ ਆ ਵੀ ਮੈਥੋਂ ਗਲਤੀ ਹੋ ਗਈ, ਨਾਲੇ ਹੁਣ ਤਾਂ ਰਿਸ਼ਤਾ ਹੋ ਗਿਆ, ਹੁਣ ਕੀ ਵਿਗਾੜ ਦੂਗੀ?
ਕੋਈ ਨਹੀਂ ਚਾਹੁੰਦੀ ਉਹ ਵੀ ਤੇਰਾ ਰਿਸ਼ਤਾ ਧਰ ਚੜੇ। ਨਾਲੇ ਅੱਗੇ ਕਿੰਨੇ ਕੁ ਧਰ ਚਾੜਤੇ ਉਹਨੇ ਤੇਰੇ ਰਿਸ਼ਤੇ, ਕਿੰਨੀ ਵਾਰ ਕੁੜੀ ਵਾਲੇ ਦੇਖ ਕੇ ਤੈਨੂੰ ਜਵਾਬ ਦੇ ਗਏ, ਨਾ ਤੈਨੂੰ ਅਕਲ ਆਉਂਦੀ ਆ ਕਿ ਨਹੀਂ?
ਉਹ ਮੰਮੀ, ਮੈਨੂੰ ਅਕਲ ਹੀ ਅਕਲ ਆ ਗਈ, ਐਡਾ ਮੈਂ ਕਮਲਾ ਥੋੜ੍ਹੀ ਆ ਵੀ ਆਪਦਾ ਚੰਗਾ ਮਾੜਾ ਵੀ ਨਹੀਂ ਸੋਚ ਸਕਦਾ। ਉਹ ਤਾਂ ਹੁਣ ਇਹੀ ਕਹਿੰਦੀ ਆ ਵੀ ਜੋ ਕੁਝ ਹੋ ਗਿਆ ਸੋ ਹੋ ਗਿਆ, ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਕਰੋ। ਯਕੀਨ ਕਰ ਮੇਰੀ ਗੱਲ ਦਾ ਤੂੰ।
ਨਾ ਨਾ ਬਾਈ, ਆ ਤੇਰੇ ਮੋਰੇ ਬੰਨੇ ਹੱਥ, ਤੂੰ ਯਕੀਨ ਕਰ ਲੈ ਉਹਦੇ ਤੇ, ਮੈਂ ਨਹੀਂ ਕਰਦੀ। ਉਹ ਤਾਂ ਤੱਤੇ ਤਵੇ ਤੇ ਬਹਿ ਜਾਵੇ, ਮੈਂ ਤਾਂ ਨਾ ਉਹਦਾ ਯਕੀਨ ਕਰਾਂ। ਤੂੰ ਕਹਿੰਦਾ ਵੀ ਉਹ ਖੁਸ਼ ਵਾ ਰਿਸ਼ਤੇ ਤੋਂ। ਜੱਸ, ਨਾਲੇ ਮੈਂ ਤੈਨੂੰ ਦੱਸਤਾ ਇੱਕ ਵਾਰੀ ਵੀ ਉਹਦੇ ਲਵੇ ਨਾ ਜਾ ਕੇ ਬੈਠਿਆ ਕਰ, ਨਾ ਜਾ ਕੇ ਬੈਠਿਆ ਕਰ। ਤੂੰ ਮੇਰਾ ਕਹਿਣਾ ਨਹੀਂ ਮੰਨਦਾ, ਉਹਨੇ ਤੇਰਾ ਰਿਸ਼ਤਾ ਨਹੀਂ ਹੋਣ ਦੇਣਾ।
ਉਹ ਮੰਮੀ, ਕਦੇ ਤਾਂ ਮੰਨ ਲਿਆ ਕਰ, ਕਿਉਂ ਨਹੀਂ ਹੋਣ ਦੇਣਾ ਰਿਸ਼ਤਾ? ਹਰੇਕ ਗੱਲ ਨੂੰ ਨਾ ਪੀਕ ਤੇ ਚਾੜਿਆ ਕਰ ਤੂੰ, ਮੰਨ ਲੈ ਮੇਰੀ ਗੱਲ।
ਅੱਛਾ ਹੁਣ ਮੇਰੀ ਸੁਣਨੀ ਆ? ਅੱਠ ਦਿਨ ਵਿਆਹ 'ਚ ਰਹਿ ਗਏ, ਹੁਣ ਮੈਨੂੰ ਸ਼ਹਿਰ ਨੂੰ ਲੈ ਕੇ ਜਾਣਾ ਕਿ ਨਹੀਂ ਲੈ ਕੇ ਜਾਣਾ? ਕੁੜੀ ਲਈ ਗਹਿਣਾ ਗੱਟਾ, ਸੋਨਾ, ਟਹਿਣਾ ਟੱਪਾ ਸਭ ਕੁਝ ਲਿਆਉਣਾ।
ਲੈ ਕੇ ਜਾਣਾ ਮੇਰੀ ਮਾਂ, ਹੁਣ ਦੁਪਹਿਰਾ ਹੋ ਗਿਆ, ਸਿਖਰ ਦੁਪਹਿਰੇ ਫਿਰੇਂਗੀ। ਕੱਲ ਨੂੰ ਲੈ ਚੱਲੂ ਤੈਨੂੰ ਸਵੇਰੇ ਸਾਜਰੇ ਲੈ ਜੂ, ਨਹੀਂ ਸ਼ਾਮ ਨੂੰ ਬਾਗ ਚੱਲਾਂਗੇ ਆਪਾਂ।
ਸਿਖਰ ਦੁਪਹਿਰੇ ਲੈ ਚੱਲਣ ਵਾਲੇ ਆਂਢ ਗੁਆਂਢ ਦੇ ਸੁੱਤੇ ਹੋਣਗੇ, ਕਿਸੇ ਨੂੰ ਪਤਾ ਨਾ ਲੱਗੂਗਾ। ਸਮਾਨ ਲਿਆਵਾਂਗੇ, ਲਿਆ ਕੇ ਅੰਦਰ ਰੱਖ ਲਵਾਂਗੇ।
ਐ ਡਰ ਮਰਿਆ ਸੁੱਤਿਆਂ ਨੂੰ ਕਿਸੇ ਦਾ ਆਪਾਂ ਨੂੰ।
ਉਹ ਲੋਕਾਂ ਦੀ ਨਜ਼ਰ ਬੁਰੀ ਆ, ਕੋਈ ਚਾਹੁੰਦਾ ਨਹੀਂ ਹੁੰਦਾ ਵੀ ਕਿਸੇ ਦਾ ਘਰ ਬਸੇ। ਬਸ ਤੇਰਾ ਇੱਕ ਵਾਰੀ ਘਰ ਵਸ ਜਾਵੇ, ਤੇਰੇ ਚੂੜੇ ਵਾਲੀ ਆ ਜਾਵੇ। ਜਦੋਂ ਬਹੂ ਇੱਥੇ ਆ ਗਈ ਫੇਰ ਡਿੰਪਲ ਨਹੀਂ ਕੁਛ ਵਿਗਾੜ ਸਕਦੀ ਕੁਛ।
ਚੱਲ ਮਾਂ, ਤੈਨੂੰ ਸ਼ਾਮ ਨੂੰ ਲੈ ਜੂੰਗਾ, ਠੀਕ ਹੈ? ਐਨੀ ਟੈਨਸ਼ਨ ਨਾ ਲਿਆ ਕਰ। ਨਾਲੇ ਤੂੰ ਦੱਸ ਕੀ ਕਰਾਂ, ਮੈਂ ਤਾਂ ਉਹੀ ਕਰਨ ਨੂੰ ਤਿਆਰ ਹਾਂ ਬਸ।
ਬਸ ਇੰਨਾ ਕਰ ਦੇ ਵੀ ਜਿੰਨੇ ਦਿਨ ਤੇਰਾ ਵਿਆਹ ਨਹੀਂ ਹੁੰਦਾ ਨਾ, ਮੇਰੇ ਆਖੇ ਲੱਗ ਜਾ, ਜੋ ਮੈਂ ਕਹਿੰਨੀ ਉਹ ਕਰ। ਕੋਈ ਲੋੜ ਨਹੀਂ ਉਹਦੀ ਕਿਸੇ ਗੱਲ ਦੀ ਮੰਨਣ ਦੀ।
ਹਾਂਜੀ ਮਾਤਾ ਜੀ, ਤੁਹਾਡੇ ਆਖੇ ਹੀ ਲੱਗਿਆ ਹੋਇਆ, ਮੈਨੂੰ ਦੱਸੋ ਕੀ ਕਰਨਾ।
ਸ਼ਹਿਰ ਨੂੰ ਜਾਣਾ।
ਚੱਲ ਚੱਲਾਂਗੇ ਆਪਾਂ ਤਾਂ ਸ਼ਾਮ ਨੂੰ ਚੱਲਾਂਗੇ, ਠੀਕ ਹੈ?
ਇਹ ਨਹੀਂ ਮੰਨਦਾ ਪਿਓ ਦਾ ਪੁੱਤ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਕਿਹੜੀ ਪੱਟੀ ਪੜਾ ਦਿੰਦੀ ਆ ਮੇਰੇ ਦੋਹਾਂ ਮੁੰਡਿਆਂ ਨੂੰ, ਜਿਹੜੀ ਇਹਦੀ ਬੋਲੀ ਬੋਲਣ ਲੱਗ ਜਾਂਦੇ ਨੇ। ਕੋਈ ਨਹੀਂ ਡਿੰਪਲ, ਇੱਕ ਵਾਰੀ ਮੇਰੇ ਪੁੱਤ ਦਾ ਵਿਆਹ ਹੋ ਲੈਣ ਦੇ, ਤੇਰਾ ਕੀ ਕਰਨਾ ਇਹ ਮੈਂ ਬਾਅਦ ਚ ਦੱਸੂ ਤੈਨੂੰ। ਹੂੰ।
ਸਾਰਾ ਦਿਨ ਫੋਨ ਦੀ ਦੁਨੀਆ 'ਚ ਹੀ ਵੜੇ ਰਹਿੰਦੇ ਹੋ, ਬਾਹਰੇ ਵੀ ਦੇਖ ਲਿਆ ਕਰੋ ਕਦੇ।
ਕੀ ਹੋ ਗਿਆ ਹੁਣ?
ਹੋਣਾ ਕੀ ਸੀ, ਮੈਂ ਕਹਿੰਦੀ ਸੀ ਵੀ ਮੁੰਡੇ ਵਾਲਿਆਂ ਨੂੰ ਫੋਨ ਕਰ ਲੈਂਦੇ।
ਕਿਹੜੀ ਗੱਲੋਂ ਫੋਨ ਕਰਨਾ ਹੁਣ?
ਲੈ, ਆਪਾਂ ਨੂੰ ਪਤਾ ਵੀ ਲੱਗੇ ਵੀ ਕੀ ਕੁਛ ਚਾਹੀਦਾ ਉਹਨਾਂ ਨੂੰ, ਫਿਰ ਉਹ ਜਿਹਾ ਸਮਾਨ ਵੀ ਖਰੀਦਾਂਗੇ।
ਉਹ ਤੂੰ ਫਿਕਰ ਨਾ ਕਰ, ਸਾਰਾ ਕੁਝ ਸੋਚਿਆ ਹੋਇਆ ਮੈਂ। ਦਾਜ ਦਹੇਜ ਸਾਰਾ ਕੁਝ ਦੇਵਾਂਗੇ, ਪਰ ਦੇਵਾਂਗੇ ਉਦੋਂ ਜਦੋਂ ਜਸ਼ਨ ਉਹਨਾਂ ਦੇ ਘਰੇ ਚਲੀ ਜਾਊਗੀ।
ਲੈ, ਇਹ ਕੋਈ ਗੱਲ ਬਣੀ? ਜੇ ਅਗਲੇ ਕੱਲ੍ਹ ਨੂੰ ਇਤਰਾਜ਼ ਕਰਨ ਲੱਗ ਗਏ ਵੀ ਸਾਡੇ ਰਿਸ਼ਤੇਦਾਰਾਂ ਦੇ ਸਾਹਮਣੇ ਤਾਂ ਸਮਾਨ ਨਹੀਂ ਭੇਜਿਆ, ਬਾਅਦ 'ਚ ਸਮਾਨ ਭੇਜਤਾ।
ਉਹ ਸਾਰੀ ਗੱਲ ਕੀਤੀ ਹੋਈ ਹੈ ਵਿਚੋਲੇ ਨਾਲ, ਤੂੰ ਫਿਕਰ ਨਾ ਕਰ। ਨਾਲੇ ਜੇ ਆਪਾਂ ਹੀ ਗੱਲਾਂ ਕਰਨੀਆਂ, ਫਿਰ ਵਿਚੋਲਾ ਪਾਉਣ ਦੀ ਕੀ ਲੋੜ ਸੀ?
ਚੱਲ ਦੇਖ ਲਓ ਕੀ ਕਰਨਾ, ਕਿਵੇਂ ਕਰਨਾ। ਆਪਾਂ ਨੇ ਤਾਂ ਕੁੜੀ ਨੂੰ ਹੀ ਦੇਣਾ ਸਭ ਕੁਛ, ਅੱਜ ਕੀ ਤੇ ਕੱਲ੍ਹ ਕੀ।
ਦੇ ਦਿਆਂਗੇ, ਸਾਰਾ ਕੁਝ ਦੇਵਾਂਗੇ ਕੁੜੀ ਨੂੰ, ਪਰ ਸਹਿਜ ਮਤੇ ਨਾਲ, ਠੀਕ ਹੈ ਨਾ? ਕੱਲੀ ਕੱਲੀ ਧੀ ਆ ਆਪਣੀ, ਲੁਕੋ ਕੇ ਥੋੜ੍ਹਾ ਰੱਖਾਂਗੇ ਉਹਦੇ ਤੋਂ ਕੁਛ ਆਪਾਂ।
ਚੱਲ ਠੀਕ ਹੈ, ਚਲੋ ਮੈਂ ਵੀ ਕੋਈ ਕੰਮ ਧੰਦਾ ਦੇਖ ਲਾਂ ਫਿਰ।
ਹਾਂ ਦੇਖ, ਮੈਂ ਫੋਨ ਦੇਖ ਲਾਂ।
ਲੈ ਦੱਸ, ਰੋੜਨਾ ਕਿਵੇਂ ਬਿਨਾਂ ਪੱਖੇ ਤੋਂ ਹੀ ਗਰਮੀ 'ਚ ਪਿਆ। ਬੇ ਮੁੰਡਿਆ,
ਹਾਂ।
ਬੇ ਜੱਬੜਾ, ਪੱਖਾ ਤਾਂ ਚਲਾ ਲਿਆ ਕਰ, ਦੇ ਲੈ ਗਰਮੀ 'ਚ ਮੱਚੀ ਜਾਂਦਾ ਹੈਗਾ।
ਇਹ ਮੈਂ ਗਰਮੀ ਕਿੱਥੇ ਐ, ਠੰਡ ਲੱਗਦੀ ਐ ਪੱਖਾ ਚਲਾਉਣ ਨਾਲ।
ਬੂਹੇ ਮਰ ਜਾ, ਹੁਣ ਤੈਨੂੰ ਗਰਮੀ ਵੀ ਨਹੀਂ ਲੱਗਦੀ ਵੇ?
ਇਹ ਤੈਨੂੰ ਨਹੀਂ ਪਤਾ, ਬਸ ਤੂੰ ਨਾ ਦੁੱਖ ਨਾ ਛੇੜਿਆ ਕਰ।
ਪਤਾ ਤਾਂ ਮੈਨੂੰ ਸਾਰਾ ਹੀ ਹੈ, ਸਾਰੇ ਤੇਰੇ ਦੁੱਖਾਂ ਦਾ ਪਤਾ ਮੈਨੂੰ। ਚੱਲ ਮੈਨੂੰ ਐਂ ਦੱਸ, ਕਿੱਥੇ ਉੱਜੜਿਆ ਸੀ, ਕਿੱਥੋਂ ਆਇਆ ਤੂੰ?
ਹਾਂ, ਮੈਨੂੰ ਤਾਂ ਭੈਣ ਨੇ ਭੇਜਿਆ ਤੀ ਕੰਮ ਕੋਈ।
ਅੱਛਾ, ਉੱਥੇ ਜਾਇਆ ਫਿਰ ਕੀ ਬਣਿਆ ਵੇ?
ਲੈ ਬਹਾਨਾ ਕੀ ਆ, ਬਿਹਾਲ ਨੇ ਕਰਵਾਇਆ ਰਿਸ਼ਤਾ।
ਬੂ ਮੈਂ ਮਰ ਜਾ, ਬਈ ਜੇ ਬਹਾਲ ਦਾ ਬੇੜਾ।
ਕੁੜੀ ਵੀ ਬਹੁਤ ਤਕੜੇ ਘਰੋਂ ਆ।
ਨਾ, ਮੇਰੀ ਤਾਂ ਧੀ ਦੀਆਂ ਜੜ੍ਹਾਂ 'ਚ ਬਹਿ ਗਿਆ ਮਰਨਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹਨੇ ਰਿਸ਼ਤਾ ਕਰਾ ਕਿਵੇਂ ਦਿੱਤਾ।
ਕਿਵੇਂ ਕਰਵਾਉਂਦੇ ਹੁੰਦੇ ਨੇ, ਅਗਲਾ ਪੱਕੇ ਕੁੱਕੇ ਜੜਦਾ, ਤੇਰੇ ਵਾਂਗੂ ਪਾਣੀ 'ਚ ਡਾਂਗਾ ਨਹੀਂ ਮਾਰਦਾ ਹੈਗਾ। ਉਹ ਤਾਂ ਮੈਂ ਤਾਂ ਬਥੇਰਾ ਜ਼ੋਰ ਲਾਇਆ ਵੀ ਪੈਗ ਲਾ ਲੈ, ਪੈਗ ਲਾ ਲੈ, ਕੀ ਪਤਾ ਬਣੀ ਜਾਵੇ ਕੰਮ, ਮੈਂ ਕੋਈ ਭਰਦਾ ਚਾਬੀ, ਪਰ ਲੈਣ 'ਤੇ ਨਹੀਂ ਆਇਆ। ਕਹਿੰਦਾ ਮੈਂ ਤਾਂ ਪੀਂਦਾ ਹੀ ਨਹੀਂ। ਮੈਂ ਤਾਂ ਫਿਰ ਬਹਾਨੇ ਨਾਲ ਇੰਨਾ ਕੁ ਪੁੱਛਿਆ ਵੀ ਭਾਈ ਕਿਹੜੇ ਪਿੰਡ ਹੈ, ਕੀ ਸਿਸਟਮ ਹੈ, ਕੀ ਗੱਲ ਹੈ, ਕੀ ਬਾਤ ਹੈ।
ਚੱਲ ਹੁਣ ਤੂੰ ਪਤਾ ਸਤਾ ਤਾਂ ਸਾਰਾ ਲੈ ਲਿਆ ਵੀ ਕਿੱਥੋਂ ਦਾ ਹੈ?
ਲੈ ਲਿਆ, ਮੈਂ ਭੈਣ ਨੂੰ ਭੇਜਤਾ ਐਡਰੈਸ ਸਾਰਾ।
ਚੱਲ ਕੋਈ ਨਹੀਂ, ਕਰਦੇ ਆ ਫਿਰ ਕੋਈ।
ਮੈਨੂੰ ਨਹੀਂ ਲੱਗਦਾ ਰਿਸ਼ਤਾ ਰੁਸ਼ਤਾ ਟੁੱਟੂਗਾ ਇਹ ਪਰ।
ਬੇਕੜਮਿਆ, ਤੂੰ ਪਹਿਲਾਂ ਹੀ ਮਾੜਾ ਬੋਲਿਆ ਕਰ। ਹਾਂ, ਨਾਲੇ ਤੈਨੂੰ ਤਾਂ ਆਪਦੀ ਮਾਂ ਤੇ ਭੋਰਾ ਹੀ ਯਕੀਨ ਨਹੀਂ।
ਚੱਲ ਆਪਾਂ ਨੂੰ ਤਾਂ ਕੀ ਆ।
ਲੋਕਾਂ ਦੇ ਪੁੱਤ ਹੁੰਦੇ ਆ, ਅਗਲੇ ਆਪਦੀ ਮਾਂ ਦੀ ਇੰਨੀ ਹਾਮੀ ਭਰਦੇ ਵੀ ਹਾਂ ਭਾਈ ਮੇਰੀ ਮਾਂ ਵਰਗਾ ਤਾਂ ਕੋਈ ਦੁਨੀਆ 'ਚ ਨਹੀਂ। ਤੂੰ ਇਹੋ ਜਿਹਾ ਬੇਲੈਕ ਹੈ, ਜਦੋਂ ਨਿੰਦਿਆ ਕਰ ਮੈਨੂੰ ਹੀ ਨਿੰਦਿਆ ਕਰ।
ਚੱਲ ਤੂੰ ਐਂ ਦੱਸ, ਤੈਨੂੰ ਮੇਰੇ ਤੇ ਯਕੀਨ ਹੈ?
ਲੈ ਤੇਰੇ ਤੋਂ ਦ- ਨਸ਼ੇ ਵਾਲਿਆਂ ਤੇ ਕਾਹਦਾ ਯਕੀਨ ਹੁੰਦਾ ਹੈ?
ਫਿਰ
ਉਹ ਨਹੀਂ ਕਿਸੇ ਦੇ ਗੁਰਪੀਰ ਦੇ ਹੁੰਦੇ। ਨਸ਼ੇ ਵਾਲਿਆਂ ਦਾ ਤਾਂ ਨਾ ਕੋਈ ਮਾਂ ਹੁੰਦੀ ਹੈ, ਨਾ ਕੋਈ ਭੈਣ ਭਾਈ, ਉਹਨਾਂ ਦਾ ਤਾਂ ਕੋਈ ਰਿਸ਼ਤਾ ਨਹੀਂ। ਤੇਰੇ ਤੇ ਕੰਜਰਾ ਕਿਹੜਾ ਯਕੀਨ ਕਰ ਲੂ?
ਜਦ ਤੈਨੂੰ ਪਤਾ ਹੀ ਆ ਵੀ ਨਸ਼ੇ ਵਾਲੀ ਨੂੰ ਨਾ ਕੋਈ ਭੈਣ ਨਾ ਭਾਈ ਨਾ ਮਾਂ, ਫਿਰ ਮੈਂ ਵੀ ਤੇਰੇ ਤੇ ਕਿਵੇਂ ਯਕੀਨ ਕਰ ਲਾਂ? ਤੈਂ ਕਿਵੇਂ ਸੋਚ ਲਿਆ ਵੀ ਤੂੰ ਮੇਰੇ ਤੇ ਕਰ ਲੇਗਾ?
ਬੇ ਕੰਜਰਾ, ਮੈਂ ਤੇਰੇ ਵਰਗੀ ਨਹੀਂ ਹੈਗੀ, ਤੇਰੇ ਤੇ ਮੇਰੇ 'ਚ ਬਹੁਤ ਫਰਕ ਹੈਗਾ। ਹਾਂ, ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਇਹ ਤਾਂ ਤੈਂ ਪਿੰਡ 'ਚ ਮੇਰੀ ਪੱਟੀ ਮੇਸ ਕਰਾ ਰੱਖੀ ਹੈ।
ਦੋਸਤੋਂ ਹੀ ਗੱਲ ਪੈਂਦੀਆਂ ਰਹਿਣੀਆਂ, ਕਦੇ ਕੁਛ ਕਦੇ ਕੁਛ। ਕੀ ਪਿੰਡ 'ਚ ਬੇਇੱਜ਼ਤੀ ਕਰਾਤੀ? ਕੋਈ ਨਾ, ਫੇਰ ਪਤਾ ਲੱਗੂ ਜਦੋਂ ਰਿਸ਼ਤਾ ਪੂਰ ਚੜ ਗਿਆ। ਫੇਰ ਨਾਲ ਤੂੰ ਦੇਖੀ, ਨਾਲੇ ਮੂੰਹ ਟੱਡ ਕੇ ਉਹ ਦੇਖੂਗੀ। ਕੁੜੀ ਜੀ ਮੰਨਦੀ ਨਹੀਂ ਉਹ ਤਾਂ ਕਿਸੇ ਗੱਲ ਨੂੰ।
ਹਾਂ, ਚੱਲ ਚੰਗਾ, ਦੇਖੀ ਜਾਊ ਜਿਹੜਾ ਕੁਛ ਹੋਊ, ਮੈਂ ਆਪੇ ਸਾਰਾ ਕੁਛ ਸਾਂਭ ਲੂੰਗੀ। ਤੂੰ ਆ ਪੱਖਾ ਛੱਡ ਲਾ, ਪੈ ਜਾ।
ਪੈਣਾ ਮੈਂ ਆ ਕਿ ਤੈਂ? ਪੱਖਾ ਪੁੱਖਾ ਨਾ ਲਾਈ ਮੈਂ ਤਾਂ
ਮੈਂ ਤਾਂ ਕੀ ਕਰਨਾ, ਮੈਨੂੰ ਤਾਂ ਕੰਮ ਵੱਡ ਵੱਡ ਖਾਂਦੇ ਆ, ਮੈਂ ਤਾਂ ਸੌ ਕੰਮ ਕਰਨੇ, ਤੇਰੇ ਵਰਗੀ ਵਿਹਲੀ ਨਹੀਂ ਹੈਗੀ ਮੈਂ।
ਪੱਖਾ ਪੁੱਖਾ ਨਾ ਲਾਈ ਨਾਲੇ।
ਹਾਂ।
ਹਾਂ, ਮੈਂ ਤਾਂ ਹੀ ਪੈ ਜੂ।